ਬਿਲਵੀਰ ਓਏ, ਫੇਰ ਕੀ ਲਵਾ ਦੇ ਯਾਰ ਅੱਜ, ਲਵਾ ਦੇ ਯਾਰ, ਮੈਨੂੰ ਜਾਣਾ ਪਊ ਯਾਰ ਕਿਤੇ।
ਹਾਂਜੀ। ਹੈ ਨਹੀਂ, ਉਹ ਮੁੱਕ ਗਈ। ਜਾਣਾ ਪਊ, ਹੀਂਗ ਨੇ ਜਾਣਾ, ਹੀਂਗ ਨੇ ਜਾਣਾ।
ਹੈਂ ਹਿੰਗਣੇ ਕਿੱਡੀ ਕੀ ਪਾ, ਮੈਂ ਨਹੀਂ ਜਾਂਦਾ ਇਸ ਵੇਲੇ।
ਇੱਥੋਂ ਤਾਂ ਦੋ ਕਿਲੋਮੀਟਰ ਹੈ।
ਲਵਾ ਦੇ ਯਾਰ ਪੇਗ, ਮੈਨੂੰ ਜਾਣਾ ਪਊ ਮੁਕੰਦ ਕੋਲੇ।
ਪੈਗ ਹੈ ਨਹੀਂ ਅੱਜ। ਉਹ ਕੱਲ੍ਹ ਨੂੰ ਲਿਆਉਂ,
ਕੱਲ੍ਹ ਨੂੰ ਤਾਂ ਮੇਰੇ ਪੰਜ ਕੀੜੇ ਪਏ ਨੇ ਰਾਤ ਨੂੰ ਸਾਲਾ, ਕੱਲ੍ਹ ਨੂੰ ਦਾ ਹੁਣ ਲਵਾਉਣੀ ਲਵਾ ਦੇ।
ਕੱਲ੍ਹ ਨੂੰ ਜਾਊਂ ਮੈਂ, ਮੈਂ ਤਾਂ ਕੱਲ੍ਹ ਨੂੰ ਜਾਊਂ
ਫੇਰ ਕੱਲ੍ਹ ਨੂੰ ਪੱਕਾ?
ਪੱਕਾ,
ਅੱਜ ਮੇਰੇ ਨਾਲ ਨਹੀਂ ਜਾਂਦਾ?
ਅੱਜ ਨਹੀਂ।
ਆਪਾਂ ਚੱਲਦੇ ਹਾਂ ਮੁਕੰਦ ਕੋਲੇ ਵਾਧੂ, ਉਹ ਘਰੇ ਰੱਖ ਲੈ ਇੱਕ ਇੱਕ ਬੋਤਲ।
ਨਾ ਹੀ ਮੁਕੰਦ ਕੋਲੇ ਉਹ ਖਾਲੀ ਹੈ, ਖਾਲੀ ਹੈ ਡੱਬਾ
ਹੈਂ ਡੱਬਾ ਉਹਦਾ ਕਿਉਂ ਖਾਲੀ? ਉਹ ਤਾਂ ਭਰ ਕੇ ਰੱਖਦਾ ਘਰੇ, ਦਰ ਨੂੰ ਮੇਰਾ ਸੜਕ ਪਾਉਣੀ ਰੱਖਦਾ ਬੋਤਲ।
ਭਰ ਕੇ ਕੌਣ ਰੱਖਦਾ, ਉਹ ਤਾਂ ਖਾਲੀ ਬਣਾ ਰੱਖਿਆ, ਖਾਲੀ ਕਰ ਰੱਖਿਆ,
ਹੈਂ ਲੈ ਯਾਰ ਕਿਉਂ ਭਕਾਈ ਮਾਰੀ ਜਾਂਦਾ?
ਫਿਰ ਪੀਣੀ ਪੈ ਜੂਗੀ।
ਫਿਰ ਲਾ ਨੀ ਤੂੰ ਵੀ ਘੁੱਟ,
ਮਿਲਦੀ ਤਾਂ ਹੈ ਨਹੀਂ, ਤੁਰਨਾ ਨਹੀਂ।
ਤੁਰਨਾ ਪਊ ਮੇਰੇ ਨਾਲ, ਕੁੱਤਿਆਂ ਵਾਲਾ ਕੰਮ ਕਰਨਾ ਪਊ, ਹਲਕ ਹਲਕ ਟਲਕ ਟਲਕ, ਤੇ ਲੱਤ ਤਾਂ ਤੇਰੀ ਨਾਲ ਦੀ ਨਾਲ ਕਾਬੂ ਕਰ ਲਾਂਗੇ।
ਮੈਂ ਤਾਂ ਲੰਗੜੀ ਲੱਤ, ਉਹ ਮੇਰੀ ਤਾਂ ਲੰਗੜੀ ਲੱਤ ਹੋ ਰਹੀ ਹੈ, ਕਾਬੂ ਨਹੀਂ ਆਉਂਦੀ ਨਾ।
ਚੱਲ ਗਏ
ਇੱਕ ਇੱਕ ਟੁੱਟ ਗਈ, ਦੂਜੀ ਸਿੱਧੀ ਹੈ।
ਫਿਰ ਦੂਜੀ ਵੀ ਤਲਵਾ ਦੂੰਗਾ।
ਰਾਹ 'ਚ ਘੇਰ ਲੈਣਗੇ ਪੁਲਿਸ ਵਾਲੇ, ਉਹ ਰਾਹ 'ਚ ਪੁਲਿਸ ਵਾਲੇ ਘੇਰ ਲੈਣਗੇ।
ਆ ਚੱਲੀਏ ਆਪਾਂ ਦੋਨੇ ਚੱਲੀਏ। ਮੈਂ ਤਾਂ ਜਾਣਾ, ਤੂੰ ਹੀ ਮਾਰ ਪੁੱਛਾਂ ਹੀ ਸਵਾਲ
ਚੰਗਾ ਜਾ ਸਕਦਾ।
ਆ। ਤਾਂ ਜਾਣਾ ਪਊ ਯਾਰ, ਮੁਕੰਦ ਨੂੰ ਉਠਾਉਣਾ ਪਊਗਾ। ਮੁਕੰਦ ਨੂੰ ਉਠਾਉਣਾ, ਦੇਖਦਾ ਉਹਦੇ ਨਾਲ ਕੋਈ ਯਾਰ ਦੋਸਤ ਬੈਠਾ ਹੋਊਗਾ। ਆ ਉਹ ਕਿਹੜਾ ਸੌਂਦੇ ਆ ਮੇਰੇ ਸਾਲਕੜੇ। ਹੂੰ ਹੂੰ ਇਹ ਇਕੱਲੇ ਵਾਧੂ ਆ, ਇਹ ਵੀ ਜਾਗਦੇ ਹੋਣਗੇ ਲੱਗਦਾ ਯਾਰ। ਹੈਂ
ਹੂੰ
ਹਾਂ ਚੱਲੀ ਸਿਆ।
ਹਾਂਜੀ,
ਭੈਣ ਦਾ ਯਾਰ, ਮੈਨੂੰ ਲੱਗਦਾ ਬਖਤੌਰ ਲੰਘਿਆ ਜਾਂਦਾ ਯਾਰ।
ਲੱਗਦਾ ਤਾਂ ਹੈਗਾ।
ਐ ਕਰ, ਬਾਹਰ ਭੇਜ ਦੇ ਓਏ।
ਬਾਹਰ ਭੇਜਦਾ, ਖਾਜਾ ਖਾਜਾ, ਮੈਂ ਭੇਜਦਾ, ਮੈਂ ਭੇਜਦਾ ਭੈਣ, ਮੈਂ ਭੇਜਦਾ।
ਖੜ ਬਾਹਰ।
ਇਹ ਵੀ ਜਾਗਦੀ ਪਏ ਮੈਨੂੰ ਲੱਗਦਾ, ਇਹਨੂੰ ਉਠਾਉਣਾ ਪਊ। ਮੁਕੰਦ ਓਏ,
ਆਓ, ਮੈਨੂੰ ਲੱਗਦਾ ਬਖਤੌਰ ਆ ਗਿਆ ਯਾਰ।
ਜਾਗਦੀ ਆ?
ਤੂੰ ਤਾਂ ਖੋਲ ਦੇ ਫਿਰ, ਖੋਲੀ ਵੇ।
ਬਾਹਰ ਖੋਲ ਫਿਰ।
ਆ ਕੀ ਕਰਦਾ ਸੀ ਤਾਂ ਪਏ ਸੀ ਯਾਰ।
ਉਹ ਮੈਂ ਯਾਰ ਉਹੀ ਕੰਮ ਆ
ਆ ਚਾ ਕਿੱਧਰ ਫਿਰਦਾ ਇਸ ਵੇਲੇ ਓਏ?
ਆਇਆ ਆ ਆਪਣਾ।
ਇੱਥੇ ਹੀ, ਹੋਰ ਫਿਰ ਠੀਕ ਆ?
ਠੀਕ ਆ, ਠੀਕ ਆ।
ਅੱਛਾ,
ਕਿ- ਇੱਧਰ ਕਿੱਧਰ ਫਿਰਦਾ?
ਉਹ ਤੈਨੂੰ ਪਤਾ ਹੀ ਹੈ ਯਾਰ, ਮੈਂ ਤਾਂ ਉਹੀ ਬਸ ਇੰਨਾ।
ਪੈਗ ਸ਼ੈਗ ਦੀ ਮਾਸਟਰ ਓਏ?
ਪੈਸੇ ਵੀ ਲੈਣਾ ਬਾਈ
ਹਾਂ ਹੋਰ
ਹੈ ਨਹੀਂ ਯਾਰ ਸਾਡੇ ਕੋਲ ਆਪ।
ਯਾਰ ਯਾਰ
ਉਹ ਤੇਰੇ ਕੋਲ ਯਾਰ ਮੁਕੰਦ ਕਿੱਥੇ ਮੁੱਕਦੀ ਹੈ ਯਾਰ ਕਿਤੇ ਬੱਚੇ।
ਹੈ ਨਹੀਂ ਯਾਰ, ਆਪਾਂ ਕਿੱਥੇ ਪਈ ਆ?
ਲੈ ਉਹੀ ਪਕਾਈ ਮਾਰੀ ਨਾ ਕੁੱਤਿਆਂ ਵਾਲੀ ਯਾਰ।
ਹੈ ਨਹੀਂ, ਬਹਿ ਜਾ।
ਲੈ ਅੱਜ ਲਵਾ ਯਾਰ, ਮੈਨੂੰ ਨੀ ਪਤਾ ਭਰਾਵਾ,
ਓਏ ਹੈ ਨਹੀਂ ਬਖਤਾ, ਤੈਨੂੰ ਜਵਾਬ ਦਿੱਤਾ ਹੈ ਨਹੀਂ। ਚੱਲੀ ਜਦੋਂ ਕਿੱਥੋਂ ਲਵਾ ਦੀ ਕਿ
ਉਹ ਲਿਆ ਕੇ ਰੱਖਦਾ ਤੂੰ
ਤਾਂ ਤਾਇਆ ਮੇਰੀ ਗੱਲ ਸੁਣਾ, ਜੇ ਆਪਾਂ ਪੁਰਾਣੇ ਕੋਲ ਪਈ ਹੋ ਲਿਆਵਾਂ ਨਾ ਚੱਕ ਕੇ ਮਾੜੀ ਜੀ, ਜੇ ਲਵਾ ਦਿੰਦੇ ਯਾਰ ਮਾੜੀ ਜੀ।
ਹਾਂ, ਆ ਵਕਤ ਦੀ ਭਾਲਦਾ ਜਾਂ ਚੁੱਪ ਕਰਦਾ ਤੂੰ, ਦ- ਗੱਲ ਤੇ ਦੋਸਤ ਹੈ ਨਹੀਂ ਯਾਰ। ਬਖਤਾ ਤੈਨੂੰ ਜਵਾਬ ਦਿੰਦਾ ਸੀ ਮੈਂ।
ਲਵਾਓ ਯਾਰ, ਮੈਨੂੰ ਨੀ ਪਤਾ ਭਰਾਵਾ।
ਹੈ ਨਹੀਂ ਯਾਰ, ਹੁਣ ਇੱਧਰ ਕਿੱਧਰੋਂ ਆਇਆ ਭਲਾ?
ਮੈਂ ਮੈਂ ਪਹਿਲਾਂ ਵੀਹ ਦੇ ਮਿੰਟਾਂ ਕਰਕੇ ਆਇਆ ਔਰ
ਮਿਲੀ ਨਹੀਂ ਕਿਤੋਂ?
ਹੈ ਹੀ ਨਹੀਂ ਭਰਾਵਾ ਸਾਡੇ ਕੋਲ, ਅਸੀਂ ਤਾਂ ਆਪ ਕਲੀਆਂ ਕੱਪੀ ਜਾਂਦੇ ਆ।
ਲਵਾਓ ਭਰਾਵਾ, ਅੱਜ ਮੈਨੂੰ ਨਹੀਂ ਪਤਾ।
ਤੇ ਤੇਰੇ ਕੋਲ ਪਈ ਆ ਤਾਂ ਉੱਥੇ ਵਗ ਚੱਲਦੇ ਆ।
ਮੇਰੇ ਕੋਲ ਤਾਂ ਮੇਰੇ ਘਰ ਵਾਲੀ ਨਹੀਂ ਪੀਣ ਦਿੰਦੀ ਮੈਨੂੰ।
ਦਾਰੂ ਪਈ ਆ ਭਲਾ?
ਦਾਰੂ ਪਈ ਆ।
ਵਗ ਚੱਲਦੇ ਆ, ਅਸੀਂ ਨਾਲ ਵਗ ਚੱਲਦੇ ਆ, ਪੀ ਲਾਂਗੇ ਘੁੱਟ।
ਨਾਲ ਤਾਂ ਨਹੀਂ ਯਾਰ, ਇੱਥੇ ਮੰਗਾ ਲੈਣਾ।
ਇੱਥੇ ਰਹਿਣ ਦੇ ਭਰਾਵਾ, ਫਿਰ ਐਵੇਂ ਸਾਡੇ ਨਾਲ ਕਰੋ, ਸਾਨੂੰ ਲੜਦਾ ਯਾਰ, ਤੇਰੀ ਅੰਬੋ ਲੜਦੀ ਆ।
ਯਾਰ ਤੇਰਾ ਕਹਿਣਾ ਮੰਨ ਲੈਂਦੀ ਆ।
ਤਾਇਆ, ਮੇਰੀ ਗੱਲ ਸੁਣ ਯਾਰ।
ਕਿਵੇਂ?
ਉੱਥੇ ਜਰਾ ਇਹਦਾ ਡੰਗਾ ਲਾਉਣ ਦੇ ਮੈਨੂੰ ਤੇ ਪਈ ਯਾਰ, ਬੰਦਾ ਇੱਕ ਦਾਰੂ ਦੂਰੂ ਪੀਣਾ, ਇੱਕ ਭੁੱਕੀ ਪੱਕੀ ਖਾਣਾ ਦਾ, ਮਾੜਾ ਜਿਹਾ ਉਹਨਾਂ ਡੰਗਾ ਲਾ ਦੇ। ਪਈ ਆ ਮੇਰੇ ਕੋਲ ਘੁੱਟ, ਮੈਂ ਲਿਆਉਣਾ।
ਪਈ ਆ ਪੈਕ?
ਆ ਪੈਗ ਪਿਆ, ਮੈਂ ਲਵਾ ਦੇ ਵਿਚਾਰਾ ਲਵਾ, ਕਈ ਵਾਰ ਆਪ ਨੇ ਕੰਮ ਆ ਜਾਂਦਾ ਇਹ।
ਲਵਾ ਦੇ ਪਰ, ਲਵਾ ਦੇ ਫਿਰ ਜੇ ਬਾਹਲਾ ਕਰਦਾ ਤੂੰ ਤੂੰ ਕਹਤਾ ਉਹ ਤਾਂ ਨਹੀਂ ਮੈਂ ਉਹ ਨਿਆ ਦਿੰਦਾ ਸੀ।
ਹੈਂ ਵਾ ਨਾ ਲਵਾ, ਕਈ ਵਾਰ ਆਪ ਵੀ ਕੰਮ ਆ ਜਾਂਦਾ ਇਹ।
ਚੱਲ ਲਵਾ ਦੇ ਫਿਰ ਜੇ ਪਈ ਆ ਤੇ ਜਾ ਭਾਲ ਕੇ ਯਾਰ ਕੋ ਥੋੜੀ ਲਿਆਈ ਬਾਰੀ ਲੱਕ ਲੈਂਦਾ, ਹਲਕਾ ਵਾਂਗੂ ਪੈਂਦਾ।
ਮੈਂ ਲਵਾਉਣਾ, ਮੈਂ ਦੇਖ ਕੇ ਲਿਆਉਣਾ, ਮੈਂ ਦੇਖ ਕੇ ਲਿਆਉਣਾ ਤਾਇਆ। ਉਹ ਚੱਲ ਕੋਈ ਥੋੜੀ ਗੱਲ ਸੁਣੀ ਤਾਇਆ,
ਹੈਂ?
ਪਾਣੀ ਨਾ ਪਾ ਲੈਣਾ
ਪਾਣੀ ਪਾਣੀ ਹਾਂ, ਕਿਹੜੀ ਗੱਲ ਹੈ, ਪਤਲੀ ਜੀ ਕਰਦੀ ਹੈ ਕੀ ਪਤਾ ਲੱਗਦਾ ਨਹੀਂ।
ਹੈ ਇਹਨੂੰ ਕੀ ਵੇ ਨਾ, ਮੈਂ ਲਿਆਉਣਾ ਲਿਆਉਣਾ
ਹਾਂ, ਜਾ ਤੇ ਜਾ ਸੇ ਭਾਈ ਕਈ ਆ ਯਾਰ।
ਮੈਂ ਦੇਖਦਾ।
ਮੈਂ ਫਿਰ ਲਾ ਕੇ ਬੈਠੇ ਸੀ ਨਾ।
ਮੈਂ ਫਿਰ ਕਾਹਦੀ ਲਾਈ ਆ ਯਾਰ, ਆਈ ਨਹੀਂ ਰੱਖੀ ਆ ਚੱਲੀ ਨਾ, ਕਹਿੰਦਾ ਮੇਰੇ ਕੋਲ ਪਈ ਆ ਇੱਥੇ ਕੋਈ ਬੈਠਾ ਕਿਤੇ ਅੰਦਰ
ਆਹ ਐਵੇਂ ਮਾਰੀ ਨਾ ਗੱਪ ਯਾਰ ਤੁਸੀਂ।
ਖੁੰਝੇ ਖਾਂਦਾ ਸੀ, ਨੱਪੀ ਬੈਠਾ ਕਿਤੇ।
ਚੰਗੀ ਭਲੀ ਕੱਢ ਕੇ ਰੱਖਦੇ ਹੋ।
ਉਹ ਤਾਏ ਰੇ,
ਇਹੀ ਲਿਆਇਆ ਅੱਜ, ਗਿਆ ਸੀ ਕਿਤੇ ਪੈਕ ਤੇ, ਕਹਿੰਦਾ ਮੈਂ ਜਾਉਣੀ ਅੱਜ, ਇਹੀ ਲਾ ਕੇ ਆ ਗਿਆ।
ਅੱਛਾ,
ਉਹ ਦੇਖ ਬੋਤਲ ਲਿਆਇਆ।
ਮੈਂ ਤਾਂ ਲਾਉਂ।
ਬਾਈ ਨਾ ਪਾਲੀ ਓਏ
ਉਹ ਤਾਇਆ ਚੁੱਪ ਕਰ।
ਮੋਟਾ, ਤੂੰ ਰਾਤ ਨੂੰ ਕਿੱਥੇ ਕਿੱਧਰ ਜਾਏਗਾ ਸਵੇਰੇ?
ਲੈ ਬਾਈ, ਇਹ ਬਾਬੇ ਵਾਲੀ ਆ, ਹਿਸਾਬ ਨਾਲ ਪੀ। ਉਹ ਦੇਖੀ ਬਾਈ, ਇਹ ਇਹ ਕੀ ਕਰਤਾ ਯਾਰ ਬਾਈ।
ਇੱਕ ਨੰਬਰ ਕੱਢ ਕੇ ਰੱਖਦੇ ਹੋ ਤੁਸੀਂ।
ਤਾਇਆ ਤਾਇਆ ਇਹ ਕੀ ਹੋ ਗਿਆ?
ਨਸ਼ਾ ਚੜ ਗਈ ਹੋਇਆ ਕੀ ਆ, ਜਾਣ ਕੇ ਕਰਦਾ ਵੀ ਹੋਰ ਪਾ ਦੇਣਗੇ ਕੁਛ।
ਤਾਇਆ ਫਿਰ ਆਪਾਂ ਤਾਂ ਪੱਕੀ ਆਪਾਂ ਕਿਵੇਂ ਸਾਰਾਂਗੇ ਤਾਇਆ?
ਤੁਸੀਂ ਮੇਰੇ ਨਾਲ ਵਗ ਜਾਓ, ਮੇਰੇ ਨਾਲ ਵਗ ਜਾਓ।
ਹੈਂ? ਤੇਰੇ ਕੋਲੇ ਪਈ ਆ ਭਲਾ?
ਪਈ ਰਹਿੰਦੀ ਹੈ।
ਉਹ ਤਾਇਆ ਹਾਂ,
ਐ ਐ ਕਰ ਓਏ, ਇਹਦੇ ਕੋਲੇ ਪਈ ਆ, ਮੇਰੇ ਸਹੁਰੇ ਕੋਲ ਲੁੱਚਾ ਹੈ, ਆਪਾਂ ਚੱਲ ਗਏ ਨਹੀਂ ਲਾਵਾਂਗੇ ਉੱਥੇ ਦਾਰੂ ਦੀ ਚਾਲ ਸਾਰੀ ਪੀ ਚੱਲਾਂਗੇ।
ਮੈਂ ਮੈਂ ਗੱਲ ਸੁਣ, ਆਪਾਂ ਚੱਲਦੇ ਆਂ, ਇਹਨੂੰ ਨਾਲ ਲੈ ਕੇ ਚੱਲ ਇਹ।
ਹੈਂ? ਇਹਨਾਂ ਦੇ ਘਰੇ ਚੱਲ ਗਏ ਹਨਾ।
ਹਾਂ
ਚੱਲ ਬਖਤੌਰ ਬਾਗ ਚੱਲ ਜਾ ਜੱਟ
ਸਾ ਬਚੀ ਪਈ ਆ, ਲਾ ਲਓਗੇ ਤਾਂ।
ਆ
ਪਈ ਆ ਤਾਂ ਬਾਗ ਚੱਲ ਜਾ ਯਾਰ, ਵਾਲੀ ਮਿੰਟਾਂ ਨਾ ਕਰਾ,
ਚਲੋ, ਘੰਟਾ ਕੁ ਹੋ ਗਿਆ ਛੱਡੀ ਨੂੰ।
ਆ ਜਾ ਫਿਰ ਚੱਲ ਗਏ ਯਾਰ।
ਚਲੋ।
ਭਾਈ ਆ ਤੇਰਾ ਪਰਨਾ ਪਿਆ ਸੀ ਇੱਥੇ, ਭੁੱਲ ਨਾ ਜਾਈਂ।
ਹੂੰ, ਇਹ ਤਾਂ ਬੁੱਗਾ ਪੂੰਝਣ ਵਾਲਾ।
ਚੱਲ ਠੀਕ ਆ ਭਾਈ, ਹਿਸਾਬ ਨਾਲ ਚੱਲੀ ਚੰਗਾ।
ਹੋਰ ਚਲੋ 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 ਚਲੋ।
ਖੜਾ ਹੋ ਜਾ ਭਾਈ ਯਾਰ, ਬੁੜਾ ਬੰਦਾ ਯਾਰ ਮੇਰੇ ਵਾਂਗੂ ਤੂੰ, ਬੁੜਾ ਬੰਦਾ ਮੇਰੇ ਵਾਂਗੂ।
ਮੇਰੇ ਘਰ ਵਾਲੀ ਬਾਹਲੀ ਭੈੜੀ ਆ।
ਅੱਛਾ ਯਾਰ,
ਬਈ ਅਸੀਂ
ਹਾਂ
ਕੀ ਗੱਲ ਵੀ ਅੜਬਾ ਵਾਲੀ ਆ ਯਾਰ।
ਬਾਈ, ਦੋ ਤਾਂ ਜਵਾਕ ਚੱਕ ਕੇ ਰੱਖਦੀ ਐ ਚਵਾਰੀ ਸਾਰੀ ਦਿਹਾੜੀ।
ਭੈਣ ਦਾ ਯਾਰ ਉਹ ਟੱਕੀ ਆਇਆ ਦੇ ਤੇਰੇ ਦੀ ਨਸ਼ਾ ਖਾ ਖਾ ਕੇ ਹੁਣ ਜੰਮ ਲੈ ਬਾਹਰੇ ਲੋ।
ਉਹ ਤਾਏ ਤੂੰ ਸ਼ਰਮ ਆਉਂਦੀ ਆ ਮਾੜੀ ਮੋਟੀ, ਗੱਲ ਵੀ ਕਰਿਆ ਕਰਿਆ ਹਿਸਾਬ ਨਾਲ।
ਨਾ ਨਾ, ਉਹ ਗੱਲ ਗੱਲ ਕਰਦਾ
ਉਹ ਤਮੀਜ਼ ਨਾਲ ਬੋਲਿਆ ਕਰ ਤੂੰ ਓਏ ਮੁਕੰਦ।
ਮੈਨੂੰ।
ਉਹ ਗੱਲ ਫਿਰ ਡਾਂਗਾ ਖਾਵੇਂਗਾ ਸਾਡੇ ਗਵਾਂਢ ਚੋਂ ਯਾਰ ਤੂੰ ਕੋਈ ਗੱਲ।
ਆ ਆ ਜਾ ਚੱਲੀਏ ਬ- ਆਪਣੇ ਚੱਲੀਏ।
ਓਏ ਐਂ ਤਾਂ ਚੱਲਦੇ ਹੁੰਦਾ ਦਾਰੂ ਪੀਤਿਆਂ ਦਾ।
ਚੱਲ ਬਾਈ ਚੱਲ, ਦੇਖੀ ਸੰਭਾਲ ਕੇ ਚੱਲੀ ਤੇ ਕੁੱਤਾ ਹੈ ਨਾ ਗਵਾਂਢੀਆਂ ਦਾ।
ਨਾ ਨਾ, ਕੁੱਤਾ ਆਪਾਂ ਨੂੰ ਕੀ ਕਹਿੰਦਾ ਯਾਰ।
ਆਪਾਂ
ਉਹ ਦੇਖੀ ਬਾਈ ਕੁੱਤਾ ਹੈ ਕਿਤੇ ਪਏ ਜੇ ਕਿਤੇ।
ਨਾ ਨਾ,
ਹਾਂ ਟੱਪ ਬਈ ਪਤਲੀ ਗਲੀ।
ਐ ਭੈਣ ਤੇ ਜ਼ਿਆਦਾ ਦੂਰ ਬਾਬਾ ਯਾਰ ਘਰ ਤੇਰਾ।
ਘਰ ਮੇਰਾ ਬਹੁਤ ਦੂਰ ਆ।
ਮੈਨੂੰ ਲੱਗਦਾ ਆਊਟ ਹੋ ਗਿਆ ਬਖਤੌਰ। ਓਏ
ਉਹ ਬਾਈ ਹਿਸਾਬ ਨਾਲ ਚੱਲੀ ਮੜਾ ਆ।
ਉਹ ਗਾਂ ਨੂੰ ਕਾਂ ਨੂੰ ਪਕਾਈ ਮਾਰੀ ਜਾਂਦਾ ਯਾਰ।
ਚੱਲੀ ਓਏ, ਇਹ ਆਪਣੇ ਨਾ ਪਵਾ ਦੇ ਕਿਤੇ ਜਾਣਾ ਡੱਕ ਲਿਆ ਬਾਹਰ।
ਹਾਂ ਤੂੰ ਆ ਸਿੱਧੀ ਗਲੀ ਚੱਲ ਬਾਈ, ਹਿਸਾਬ ਨਾਲ ਚੱਲੀ। ਮੈਂ ਆਹ ਗਲੀ ਵਾਲੇ ਕੁੱਤਾ ਵੀ ਪੈਂਦਾ।
ਮੇਰੇ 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 ਮੇਰੇ
ਹਾਂ ਹਾਂ
ਆਰਾਮ ਨਾਲ ਚੱਲ, ਆਰਾਮ ਨਾਲ।
ਬਾਈ ਇਹਦਾ ਹੱਥ ਫੜ ਲੈ ਬਾਈ, ਹੱਥ ਲੈ ਮੈਂ ਫੜਾਂ ਹੱਥ।
ਮੇਰੇ ਘਰ ਕਨੀ
ਹੈ
ਇਹਦਾ ਹੱਥ ਫੜ ਯਾਰ ਇਹਦਾ।
ਚਲਾਂਗੇ, ਮੇਰੇ ਘਰ ਕਨੀ ਚਲਾਂਗੇ।
ਹੱਥ ਫੜ ਨੂੰ ਕੀ ਆ ਯਾਰ, ਇਹ ਕੋਈ ਬਹੂ ਆ ਯਾਰ ਵੀ ਬਾਪ।
ਮੈਂ ਡਿੱਗਦਾ, ਮੈਨੂੰ ਫੜੋ।
ਉਹ ਬਹੂ ਨੀ ਯਾਰ, ਖਾਲੀ ਤੇ ਪਾ ਯਾਰ ਇਹਨੂੰ।
ਨਾ ਨਾ, ਟੱਪ ਜੂ ਜਾਣ ਕੇ ਕਰਦਾ ਸ਼ਾਰ ਬੜਾ ਹੈ।
ਜਾਣ ਕੇ ਕੋ ਕਰਦਾ ਬਾਈ, ਇਹ ਡੱਕਿਆ ਆ ਤੇਰੀ ਭੈਣ ਉਹ ਲੱਤ ਨਹੀਂ ਰੁਕੀ ਹੋਈ।
ਸਾਰੀਆਂ ਮਾਰਦਾ ਮੈਂ
ਛੱਤ ਨਾ ਖਾ ਲਈ ਜਾਏ ਡਿੱਗ ਪਏਗਾ।
ਉਹ ਭੈਣ ਦੇਖੀ ਬਾਈ ਇਹ ਰਾਮਦਾਨ ਚੱਲੀ ਯਾਰ।
ਨਹੀਂ ਡਿੱਗਦਾ ਯਾਰ।
ਹੈ ਬਈ ਇਹ ਮੇਰਾ ਸਾਰਾ ਕਰਾ ਜਾਣ ਕੇ ਕਰਦਾ, ਜਾਣ ਕੇ ਛੱਡ ਦੇ ਯਾਰ, ਐ
ਹੂੰ
ਛੱਡਤਾ ਯਾਰ,
ਐ ਥੋੜਾ ਡਿੱਗਦਾ। ਆ ਜਾ ਚੱਲ। ਹੈ ਉਹ ਬਖਤੌਰ ਓਏ,
ਛੱਡਤਾ ਛੱਡਤਾ।
ਹੂੰ
ਚੱਲ ਬਈ ਸਿੱਧਾ।
ਕੈ ਬੋਤਲਾਂ ਰੱਖੀ ਬੈਠਾ ਭਲਾ?
ਮੈਂ ਤਾਂ ਪੀ ਗਿਆ ਡੂਢ ਬੋਤਲ ਤਾਂ।
ਬਾਲੀ ਰੱਖ ਲਿਆ ਪਹਿਲਾਂ ਲੱਕੀ ਫਿਰਦਾ ਯਾਰ ਲੈ ਹੈ।
ਤਾਂ ਮੈਂ ਕਿਹਾ ਮੈਂ ਕਿਹਾ ਮੇਰੇ ਕੋਲ ਹੋਰ ਪੀਓ ਦੋ।
ਛੱਡ ਉਂਗਲਾਂ ਫੜਦਾ ਭਾਂ ਤੂੰ ਜਵਾਕ ਆ ਤੂੰ।
ਆ ਯਾਰ ਮੁੰਡਾ ਕਿਹਦਾ ਯਾਰ ਇਹ? ਆ ਮੁੰਡਾ ਮੁੰਡਾ ਕਿਹਦਾ ਇਹ?
ਆ ਕਿਵੇਂ ਕਾਕੇ ਇੱਥੇ?
ਕਿੱਧਰ ਕਿੱਧਰ ਚੱਲ ਪਤਾਇਆ
ਇੱਥੇ ਹੀ ਜਾਂਦਾ ਯਾਰ, ਕਾ ਇੱਥੇ ਬਖਤੌਰ ਨਾਲ ਜਾਂਦੇ ਰੇਜ ਕਾਨੂੰ ਯਾਰ।
ਅੱਜ ਕਿਵੇਂ ਰੇਂਜ ਹੀ ਚੋਂ? ਹੋਰ
ਇਹ ਕਹਿੰਦਾ ਮੇਰੇ ਕੋਲੇ ਪਈ ਆ ਦਾਰੂ।
ਮੂੰਹ ਤਾਂ ਨਹੀਂ ਕੋਈ ਜੁਗਾੜ ਲਾਉਣ ਜਾਂਦੇ?
ਜੁਗਾੜ ਖਾਨ, ਮੇਰੀ ਗੱਲ ਤਾਂ ਸੁਣ।
ਹੋਰ
ਬਖਤੌਰ ਵਾਲੀ ਬਾਲੀ ਸੁਣਿਆ, ਮੇਰੇ ਸਹੁਰੇ ਦੀ ਕੋਈ ਅੱਖ ਮੈਂ ਚੱਕਾ ਕਰ ਲਾਂਗਾ ਯਾਰ।
ਓਏ ਕੰਜਰ ਐ,
ਉਹ ਖੜ ਜਾ ਯਾਰ, ਤੂੰ ਐਵੇਂ ਮਰੀ ਜਾਣਾ
ਹੋਰ
ਨਾ ਨਾ, ਉਹ ਗੱਲ ਮੈਂ
ਯਾਰ, ਤੂੰ ਗੱਲ ਨਹੀਂ
ਟੱਕੇ ਦਾ ਫਿਰਦੇ ਹੋ,
ਉਹ ਆ ਜਾਓ
ਸੁਣਦਾ ਯਾਰ, ਉਹ ਤੂੰ
ਮੈਂ
ਯਾਰ ਇੰਨਾ।
ਗੱਲ ਨਹੀਂ ਸੁਣਦਾ।
ਆ ਚੱਲੀ ਦਾ ਜਾਂਦੇ ਹੋ।
ਉਹ ਭਾਈ ਯਾਰ ਮੇਰੀ ਗੱਲ ਸੁਣ, ਵੱਡੇ ਭਰਾ ਮੇਰੀ ਗੱਲ ਸੁਣ, ਮੇਰੀ ਗੱਲ ਸੁਣ।
ਓਏ ਓਏ ਤਾਂ ਰਾਤ ਨੂੰ ਮੁੰਡਾ
ਦੇਖ ਅਸੀਂ ਜਾਣਾ ਕੋਈ ਕੰਮ, ਠੀਕ ਹੈ ਨਾ? ਜਿਹੜਾ ਅਸੀਂ ਖਾ ਪੀ ਲਿਆ, ਖਾ ਪੀ ਲਿਆ, ਤੂੰ ਪੜਦਾ ਨਾ ਠਾਈ ਕਿਸੇ ਗੱਲ ਦਾ।
ਪਤਾ ਹੀ ਹੈ ਤੁਹਾਡਾ ਕੰਮ ਮੈਨੂੰ
ਤੂੰ ਚੱਲੀ ਸਿੱਧਾ ਕਹਿ ਯਾਰ, ਦਾਰੂ ਪੀਣੀ ਆਪਾਂ ਯਾਰ, ਬਖਤੌਰ ਨਾਲ ਜਾਂਦੇ ਯਾਰ, ਆ ਗੱਲ ਹੈ।
ਪਤਾ ਹੀ ਹੈ, ਦਾਰੂ ਤਾਂ ਕਿਹੜੀ ਪੀਣੀ। ਨਾ ਨਾ, ਮੈਨੂੰ ਪਤਾ ਹੀ ਹੈ।
ਆ ਯਾਰ ਚੰਗਾ
ਆ ਜਾ ਯਾਰ,
ਬਾਈ ਓਏ
ਸ਼ਰਾ ਚੱਲ।
ਚੱਲ ਬਾਬਾ ਚੰਗਾ।
ਆ ਖਾਲੀ ਡੱਪੀ ਬਹੁਤ ਤੇ
ਤੂੰ ਇੱਥੇ ਕਿਵੇਂ ਬੈਠਾ ਕਿ ਮਾਰ ਕੇ
ਆ ਜਾ ਮੁਕੰਦ ਮੁਕੰਦ
ਆ ਵੱਡੀ।
ਕੰਜਰ?
ਓਏ
ਹਾਂ,
ਮੈਨੂੰ ਟਪਾ ਕੇ ਲੈ ਕੇ ਜਾਓ ਯਾਰ ਘਰੇ ਬਈ ਕਿ ਮੈਂ ਤਾਂ ਨਾ ਉਹ ਹਿਸਾਬ ਨਾਲ ਤਾਂ
ਓ ਬਾਈ ਵੱਡੀ ਖਾਲੀ ਆ, ਵੱਡੀ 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 ਖਾਲੀ ਦੇ ਆ ਤੇਰੀ ਭੈਣ।
ਆ ਟੱਪ ਜੂਗਾ ਟੱਪ।
ਹਾਏ
ਮੇਰੀ ਗੱਲ ਸੁਣੋ ਚੱਲੀ,
ਬਾਈ
ਹੂੰ
ਇਹ ਜਵਾਕ ਨਾ ਅੱਜ ਕੱਲ੍ਹ ਵਿਗੜ ਰਿਹਾ, ਜਨਾਨੀਆਂ ਨਾਲ ਕਰਦੇ ਟੈਲੀਫੋਨ।
ਸਹੀ ਗੱਲ ਆ ਬਾਈ ਤੇਰੀ।
ਇਹ ਨਾ ਮੇਰੇ ਸਹੁਰੇ ਦਾ ਕੰਮ ਕੀ ਆ ਇਸ ਵੇਲੇ ਇੱਥੇ ਬੈਠਣ ਦਾ ਭਲਾ?
ਤੇਰੇ ਕੋਲ ਹੈ ਪੱਲਾ
ਇਹ ਆਏ ਇਹ ਇਹ ਮੈਨੂੰ ਜਾਣਦਾ ਮੁੰਡੇ ਨੂੰ, ਮੈਂ ਇਹਨੂੰ ਚੰਗੀ ਚੰਗੀ ਤਰ੍ਹਾਂ ਜਾਣਦਾ ਬਾਈ ਇਹਨੂੰ ਮੈਂ।
ਆ ਆ ਮੁੰਡਾ ਬਸ ਜਾਣਦੇ ਇਹ ਕਰਦੇ ਜਨਾਨੀਆਂ ਮਟਾਨੀਆਂ ਗੱਲਾਂ,
ਜਨਾ ਮੈਂ ਚੰਗੀ ਤਰ੍ਹਾਂ ਜਾਣਦਾ ਬਾਈ, ਚੰਗੀ ਤਰ੍ਹਾਂ ਚੰਗੀ ਤਰ੍ਹਾਂ ਜਾਣਦਾ ਮੈਂ।
ਉਹੀ ਖਾਤਾ ਜਾ ਤੂੰ ਦੇ ਦੇਂਗਾ ਯਾਰ।
ਉਹ ਬਾਈ ਮੈਂ ਇਹ ਮੈਨੂੰ ਚੰਗੀ ਤਰ੍ਹਾਂ ਜਾਣ। ਆ ਜਾ ਬਾਈ।
ਹਾਂ ਓਏ ਚੱਲੀ ਓਏ
ਹਾਂ
ਤੁਸੀਂ ਮੇਰੇ ਘਰੇ ਜਾਣਾ ਕਿ ਹੋਟਲ 'ਚ ਜਾਣਾ? ਸਾਰੇ ਗੱਲਾਂ ਮਰੀ ਜਾਂਦੇ ਆ।
ਘਰੇ ਯਾਰ, ਹੋਟਲ ਨੂੰ ਤੂੰ ਭਾਵੇਂ ਕਿ ਉੱਥੇ ਢਾਬਾ ਲਾ ਰੱਖਿਆ ਯਾਰ।
ਚਲੋ ਫਿਰ।
ਸਭ ਚੱਲ ਬਾਈ, ਚੱਲ ਗਏ।
ਆ ਜਾ ਬਖਤੌਰ ਓਏ, ਇਹੀ ਗੱਲ ਆ ਤੈਨੂੰ ਦੱਸਿਆ ਮੈਂ ਯਾਰ।
ਮੈਨੂੰ ਪਤਾ ਅੱਜ ਕੱਲ।
ਇਹ ਜਨਾਨੀਆਂ ਨਾਲ ਟੈਲੀਫੋਨ ਕਰਦਾ, ਮਰੀਜ਼ ਵਿਗੜ ਗਈ ਅੱਜ ਕੱਲ੍ਹ ਬਖਤੌਰ ਓਏ।
ਹਾਂ, ਸਿਆਣੇ ਵੀ ਵਿਗੜੇ, ਸਿਆਣੇ ਵੀ ਵਿਗੜੇ ਪਏ ਆ।
ਹਾਂ ਓਏ ਕੰਜਰ ਕੰਜਰ ਦਾ ਤੂੰ ਜਿਹੜੇ ਹਿਸਾਬ ਨਾਲ ਤੇਰਾ ਮੂੰਹ ਨਹੀਂ ਸਿਰ ਨਹੀਂ ਹੈ ਓਏ, ਤੇ ਜਨਾਨੀ ਕਿਵੇਂ ਐਡੀ ਚੰਗੀ ਗਿਆ ਓਏ?
ਹੂੰ। ਉਹ ਮੇਰੇ ਜਵਾਕ ਸੋਹਣੇ ਨਹੀਂ ਹੈਗੇ?
ਜਵਾਕ ਬੜੇ ਸੋਹਣੇ, ਇੱਕ ਤਾਂ ਮੇਰੇ ਤੇ ਗਿਆ ਓਏ।
ਹਾਂ, ਮੇਰੇ ਤੇ ਦਾ ਉਹ ਪੈ ਜਾਂਦਾ ਚਾਏ ਚਾਚੇ ਤੇ।
ਨਾ ਨਾ ਉਹ ਗੱਲ ਕਰਦਾ ਪਛਾਵਾ ਪੈ ਗਿਆ ਉਹ ਲਾਂਘੇ ਟਾਪੇ ਦਾ ਕਿਤੇ ਹਨਾ ਚੱਲੀ ਓਏ।
ਹਾਂ,
ਹਾਂ
ਮੇਰੇ ਘਰ ਵਾਲੀ ਤਾਂ ਨਹੀਂ ਮਾਰੀ ਤੇਰੇ ਨਾਲ ਕਿਤੇ?
ਨਾ ਨਾ ਇਹੋ ਜਿਹੀ ਗੱਲ ਹੀ ਨਹੀਂ, ਮੈਂ ਤੂੰ ਹੀ ਮਾਰਦਾ ਯਾਰ ਸਾਰਾ ਮੇਰਾ ਬੰਦਾ।
ਪੱਕਾ ਦੱਸ ਦੇ। ਪਤਾ ਕੋਈ ਨੀ ਤੇਰਾ ਬੰਦਾ ਬਾਹਲਾ ਕੁੱਤਾ।
ਨਾ ਨਾ ਆਪਾਂ ਤੂੰ ਐ ਲਾ ਲੈ ਆਣ ਇੱਜ਼ਤ ਵਾਲੇ ਬੰਦੇ ਆ ਯਾਰ। ਬਲੀਆ ਮੇਰੀ ਗੱਲ ਸੁਣ,
ਹਾਂ
ਪਹਿਲਾਂ ਤਾਂ ਕਿਤੇ ਮੁਕੰਦ ਉੱਠਿਆ ਨਹੀਂ ਜਰਾ ਹੇ ਬਲੇ, ਅੱਜ ਕਿਵੇਂ ਯਾਰ ਮੇਰੇ ਨਾਲ ਵਗ ਗਿਆ?
ਅੱਜ ਤਾਂ ਉਹੀ ਪੈਗ ਤੂੰ ਘਰ ਲਵਾ ਦਿੰਦਾ, ਮੈਂ ਕਿਹਾ ਵਗ ਚੱਲ ਜਾ ਯਾਰ ਕਿੱਡੀ
ਬਾਈ ਯਾਰ ਮੇਰੀ ਗੱਲ ਸੁਣੇਗਾ ਵੀ ਆਪਾਂ ਹੁਣ ਪਿੱਗ ਸਿੱਗ ਲਾਉਣ ਜਾਣੇ, ਦੱਸ ਹੁਣ ਇਹਨੂੰ ਕਿਵੇਂ ਪਰ ਤੇਰੇ ਘਰੇ?
ਮੇਰੇ ਘਰੇ ਚੱਲਾਂਗੇ ਯਾਰ।
ਇਹਨਾਂ ਦੇ ਘਰੇ ਚੱਲਾਂਗਾ, ਤੂੰ ਰਹੀ ਮਾੜਾ ਜਿਹਾ ਹਿਸਾਬ ਨਾਲ।
ਹਾਂ,
ਤੂੰ
ਹਾਂ ਹਾਂ ਮਕਾਨ ਮੈਂ ਹਿਸਾਬ ਨਾਲ ਰਹੂੰ
ਤੇਰੀ ਅੱਖ ਮੈਲੀ ਆ ਭੈਣ ਦਾ ਯਾਰ, ਬਖਤੌਰ ਬਣ ਕੇ ਕੁੱਟੂ ਆਪਾਂ ਨੂੰ ਦੋਨਾਂ ਨੂੰ।
ਤੇ ਭਾਈ ਮੇਰੇ ਜੋੜੇ ਤਾਂ ਫਿਰ ਪੈਰਾਂ 'ਚ ਹੀ ਰਹਿਣਗੇ ਨਾ, ਹੱਥ ਹੱਥ ਹੀ ਕਰਾਂਗੇ।
ਹੱਥੇ ਕਰ ਲਈ ਪੈਰਾਂ ਨੂੰ ਫਿਰ ਕਿ ਨਹਿਰ ਟੱਪਣਾ ਪੈਂਦੀ ਫੁੱਦੀ, ਹੌਲੇ ਹੌਲੇ ਵਗ ਚੱਲਾਂਗੇ।
ਚੰਗਾ ਮਕਾਨ ਦਾ ਫਿਰ।
ਹਾਂ ਆਰਾਮ ਨਾਲ ਚੱਲ।
ਹਾਂ ਹਾਂ ਉਹ ਇਹਨੂੰ ਸਾਂਭ ਕੇ ਰੱਖੀ, ਇਹ ਅੱਗੇ ਵੀ ਹੋ ਰਿਹਾ ਇਹ ਬੱਚਾ,
ਨਾ
ਮੈਂ ਘਰੇ ਜਾਊਂ ਆਪਦੇ।
ਇਹਨੂੰ ਅੱਗੇ ਰੱਖ ਇਹਨੂੰ।
ਨਾ ਨਾ ਜਾਂ ਸਿਆਣਾ ਬਿਆਣਾ ਬੰਦਾ ਤੂੰ
ਉਹ ਮੇਰਾ ਘਰ ਆ ਗਿਆ।
ਤੂੰ ਸਿਆਣਾ ਬਣਾ ਬੰਦਾ ਯਾਰ ਮਕਾਨ ਨੂੰ ਤੂੰ ਸਿਆ-
ਜਾਂ ਚੱਲੀ।
ਓਏ ਆਪਦੇ ਘਰਦਿਆਂ ਨੂੰ ਠਾ ਕੇ ਲਾਉਂਦਾ ਯਾਰਾਂ ਦੋਸਤਾਂ ਨੂੰ ਹੈ ਓਏ ਮੁਕੰਦ।
ਹਾਂ ਉਹ ਚੱਲੀ ਓਏ ਕੰਜਰ ਦਾ ਗੱਲ ਤਾਂ ਸੁਣ ਲੈ, ਤੇ ਤੂੰ ਪੀਟਰ ਜਿਹੜਾ ਜਿਹਾ ਪਾਇਆ ਕਰਾਂ ਦੀ, ਉਹ ਤੇਰਾ ਕੰਮ ਖੜ ਗਿਆ ਭਲਾ?
ਉਹਦਾ ਖੜ ਗਿਆ ਮਕਾਨ ਦਾ।
ਕੀ ਗੱਲ ਹੋ ਗਈ? ਕਿਆ
ਇਹਦਾ ਆਪਦੇ ਪੀਟਰ ਖਰਾਬ ਹੋ ਰਿਹਾ ਗਾ।
ਖਰਾਬ ਨਹੀਂ ਹੋਇਆ ਇਹ ਕੰਜਰ ਦਾ, ਰੇਹ ਦੇ ਗੱਟੇ ਲਾਤੇ ਕਿਸੇ ਮੰਡੀੋਂ ਤਿੰਨ,
ਹਾਂ ਹਾਂ ਹਾਂ
ਤੂੰ ਆ ਮਾਰ ਨਾਤਾ ਇਹਨੂੰ।
ਇਹ ਲੈ ਗਿਆ ਘਰੇ ਭਰਾਵਾ, ਉਹਨਾਂ ਨੇ ਕੁੱਟਿਆ, ਉਦੋਂ ਬਾਅਦ ਕੰਮ ਹੀ ਛੱਡ ਗਿਆ ਇਹ।
ਹੂੰ
ਹਾਂ
ਆਹ ਗੱਲ ਬਣ ਗਈ, ਹੋਰ ਤਾਂ ਕੀ।
ਹਾਂ,
ਉਸ ਤੋਂ ਰਾਮ ਸਾਜਨ ਆ ਗਿਆ ਓਏ ਸ਼ਹਿਰ
ਸਾਧਨ ਆ ਗਿਆ।
ਆ ਭੁੰਡੋ ਜੀ ਆ
ਨਾ ਜਾਣੀ ਉੱਤੋਂ ਟੱਪ ਜੇ ਭਾਵੇਂ ਚੋ ਟੈਂ
ਪਰ ਲੱਤੜ ਕਰ ਦੂ ਇਹਨੂੰ ਯਾਰ, ਇਹਦੇ ਜਵਾਕ ਨੇ ਨਿੱਕੇ ਨਿੱਕੇ ਮਰ ਜੂ।
ਉਹ ਟੈਂਪੂ ਹੈ ਤਿੰਨ ਟਾਇਰਾਂ ਇਹਦੇ ਵਰਗਾ।
ਅੱਛਾ ਅੱਛਾ, ਤੰਨ ਇਹਦੇ ਨਿੱਕੇ ਨਿੱਕੇ ਜਵਾਕ ਹੈ, ਜੇ ਲੱਤੜ ਕੇ ਮਰ ਗਿਆ ਤੇ ਬਾਜੂ ਆਪਾਂ ਇਹਨੂੰ ਇਹਨੂੰ
ਨਾ ਨਾ ਜਵਾ
ਮੇਰੀ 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 ਗੱਲ ਸੁਣ ਲੈ ਇੱਕ, ਮੇਰੇ ਘਰ ਵਾਲੀ ਭੈੜੀ ਹੈਗੀ,
ਪੈਗ ਲਵਾ ਕੇ ਨਾ।
ਮੈਨੂੰ ਕਿਉਂ ਫੜੀ ਜਾਂਦਾ ਯਾਰ?
ਬਾਹਲੀ ਭੈੜੀ ਹੈ, ਭੈੜੀ ਬਾਹਲੀ ਮੇਰੇ ਘਰ ਵਾਲੀ।
ਮੈਂ ਭੈਣ ਚੋਦ ਦਾ ਕੋਈ ਦਾਰੂ ਪੀ ਰੱਖੀ ਹੈ ਫੁੱਟ?
ਮੇਰੇ ਤਿੰਨ ਜਵਾਕ ਨੇ,
ਤੇਰੇ ਜਵਾਕ ਹੁਣ ਮੇਰੇ ਤਾਂ ਨਹੀਂ ਹੋ ਗਏ, ਤੇਰੇ ਹੀ ਰਹਿਣਗੇ,
ਤੇਰੇ ਵੀ ਹੈਗੇ ਹੀ ਆ।
ਬਾਈ ਘਰੇ।
ਤੇਰੇ ਰਹਿਣ ਦੇ ਬਖਤੌਰ ਓਏ, ਕੰਜਰ ਦਾ ਘਰ ਤਾਂ ਪਿਛਾ ਰਹਿ ਗਿਆ ਓਏ।
ਆਓ ਤੈਨੂੰ ਬੜੀ ਪਛਾਣ ਮੇਰੇ ਘਰ ਦੀ ਨਾ,
ਉਹ ਮੈਨੂੰ ਲੱਗਿਆ ਸੀ ਗਾਂਹ ਟੱਪ ਗਏ।
ਮੇਰੀ ਜਨਾਨੀ ਤੇ ਵੀ ਮੰਨਦਾ
ਉਹ ਘਰ ਤਾਂ ਉਹ ਨਹੀਂ ਬਈ ਯਾਰ,
ਕੰਜਰ ਦਾ ਟਾਈਮ ਨਾਲ ਹੀ ਚੜ੍ਹ
ਉਹ ਉਹੀ ਬਾਰ ਆ ਲੀਲਾ ਆ
ਆ ਸੀ ਓਏ ਆ ਸੀ ਮੇਰਾ,
ਆ ਸੇ ਫੜਤਾ ਸ਼ੋਸ਼ਣਿਆ
ਆ ਸੀ ਲੀਲਾ ਬਾਰ ਬਈ, ਆ ਹੀ ਆ ਲੀਲਾ ਬਾਰ।
ਆ ਸੀ ਮੇਰਾ ਘਰ ਆ।
ਹੱਥ ਛੱਡ ਦੇ ਯਾਰ ਭੈਣ।
ਉਹ ਨਹੀਂ ਬਈ, ਛੱਡਣਾ ਨਹੀਂ ਮੈਂ ਆਪਾਂ। ਉਹ ਦੇਖੀ ਦੇਖੀ ਦੇਖੀ, ਉਹ
ਸੱਜੇ ਸੱਜ
ਓਏ
ਦੇਖੀ ਦੇਖੀ ਬਈ, ਸਾਂਭ ਕੇ ਸਾਂਭ ਕੇ।
ਭੈਣ ਦੇ ਲੱਕੜ ਦੇ ਨੇ, ਉਹ ਨਾ ਸੱਟ ਖਾ ਲਿਓ ਯਾਰ।
ਉਹ ਦੇਖੀ ਬਈ।
ਪਾਗਮਨ
ਉਹ ਨਾ ਓਏ ਚੱਲੀ ਓਏ, ਮਾੜਾ ਜਿਹਾ ਪਿੱਛੇ ਰਹਿ, ਨਾ ਜਾਣੀਏ
ਹਾਂ ਹਾਂ, ਪਿੱਛੇ
ਮੇਰੇ
ਥਾਪਾ ਰਾ ਕੰਜਰ ਦਾ ਨਾ ਜਾਣੀਏ ਥਾਪਾ ਮਾਰੇ ਘਰ ਵਾਲੀ ਨੇ ਯਾਰ।
ਉਹ ਪਰ ਜਾਣਦੇ ਨਾ ਇਹਨੂੰ, ਆਪਾਂ ਕੀ ਕਰਦੇ ਆ, ਆਪਾਂ ਤਾਂ ਇੱਥੇ ਹਲਾਂ ਦੇ ਵਜਾ ਆਪਾਂ।
ਆ ਜਾ ਆ ਜਾ, ਚੱਲਾਂਗੇ ਮਗਰ।
ਓਏ ਆਪਾਂ ਤਾਂ ਬਹਿ ਆ ਇੱਥੇ।
ਅੜਬ ਵਾਲੀ ਆ ਮੇਰੇ ਸਾਰੇ ਦੀ। ਤੂੰ ਮੈਨੂੰ ਕਿ
ਸਾਰੇ ਪੈਸੇ ਜਾਨ ਮਸਾਂ ਬਚਾ ਕੇ ਆਇਆ ਮੈਂ।
ਜੱਫੀਆਂ ਤੋਂ ਪਈ ਜਾਂਦਾ।
ਪੈਸੇ ਹੈ ਨਹੀਂ ਪੁੱਤ, ਸਵੇਰੇ ਪੈਸੇ ਦਊਂ ਤੁਹਾਨੂੰ ਦੋਨਾਂ ਨੂੰ, ਠੀਕ ਆ?
ਉਹ ਬਾਈ ਯਾਰ, ਗੱਲ ਤਾਂ ਗੱਲ ਤਾਂ ਛੱਡ ਬਾਈ ਬਣ ਕੇ ਇਹਨੂੰ ਜਾਣ ਦੇ।
ਤੇਰੀ ਮੰਮੀ ਕਿੱਥੇ? ਬੋਲ ਮਾਰ ਕੇ ਲਿਆ ਨੂੰ ਠਾ ਕੇ ਰੋਟੀ ਗਰਮ ਕਰਨ ਵਾਲਾ ਆਇਆ ਮੇਰੇ ਯਾਰ ਦੋਸਤ।
ਚੱਲ ਦੇ ਐ ਗੱਲ। ਇਹ ਤੇਰਾ ਵੱਡਾ ਛੋਟਾ ਮੁੰਡਾ ਹੈ ਵਕਤ
ਇੱਕ ਮੇਰਾ ਵੱਡਾ, ਇੱਕ ਮੇਰਾ ਛੋਟਾ ਹੈਗਾ, ਇੱਕ ਪਿੰਗੇ ਚਾਹ ਲੂਣੇ ਲੈਂਦਾ ਉਹ।
ਕੰਜਰ ਦੇ ਯਕਦਮ ਮੁਝੇ ਕਿਵੇਂ ਇੰਨੇ ਜੰਮਤੇ ਹੋਏ?
ਉਹ ਸਾਰਾ ਨੌ ਮਹੀਨਾ ਬਾਅਦ ਕੁੱਖ ਸਲੱਖਣੀ ਹੁੰਦੀ ਆ।
ਮੈਨੂੰ ਲੱਗਦਾ ਜੋਟੀ ਇਕੱਠੇ ਤਾਂ ਨਹੀਂ ਜੋੜਾ ਹੋ ਗਿਆ ਓਏ।
ਘਰ ਘਰ ਭਾਗਮਨ
ਆਹ ਤਾਂ ਦੋ ਇਕੱਠੇ ਜੰਮੇ ਲੱਗਦੇ
ਉਹ ਤਿੰਨ ਨੇ, ਇੱਕ ਵੱਡਾ ਵੀ ਆ, ਇੱਕ ਸਰਾਣੇ ਪੈਂਦਾ ਆਦੀ ਮਾਂ ਦੇ।
ਤੈਨੂੰ ਨਾ ਓਏ। ਐ ਜੇ ਕਿਵੇਂ ਪਿਆ ਵਕਤ ਓਏ।
ਭਾਗਮਨ
ਆ ਕੁੱਤੇ ਤੇ ਫੇਰ ਡੱਕ ਕੇ ਆ ਗਿਆ।
ਖੜੀ ਹੋ ਤੂੰ ਅੱਜ,
ਓਏ ਚੱਲੀ ਓਏ।
ਹਾਂ,
ਭੈਣ ਦਾ ਯਾਰ ਉੱਠ ਵੀ ਕੇ ਤੇ ਥਾਪਾ ਮਾਰੇ ਸਿਰ 'ਚ।
ਉਹ ਮੈਂ ਪੁੱਛ ਕੇ ਆਉਣਾ।
ਤੂੰ ਖੜ ਜਾ, ਪਿੱਛੇ ਰਹਿ।
ਮੇਰਾ ਯਾਰ ਦੋਸਤ ਆਇਆ, ਖੜੀ ਹੋ ਤੂੰ।
ਹੈਂ? ਤੈਨੂੰ ਮੈਂ ਵੀਹ ਵਾਰੀ ਕਿਹਾ।
ਪਾਣੀ ਆਏ ਆਏ
ਹਾਂ
ਓਏ ਬਖਤੌਰ ਓਏ,
ਆਏ ਓਏ ਇੰਨੀ ਓਏ ਇੰਨੀ ਕਿ ਸੇਵਾ ਤਾਂ ਹੁੰਦੀ ਰਹਿੰਦੀ ਹੈ, ਚੱਲਦੀ ਆ।
ਖੜ ਜਾ, ਮੈਂ ਸਮਝਾਉਣਾ
ਉਹ ਤੈਨੂੰ ਯਾਰ ਤੂੰ ਇਹਦੇ ਨਾਲ ਗੱਲ ਨਾ ਕਰੀ।
ਨਾ। ਚੱਲੀ ਓਏ, ਓਏ ਉਰੇ ਆ।
ਹਾਂ, ਉਹ ਬਾਈ ਦੇਖੇ ਮੇਰੇ ਜੂਤ ਨਾ ਪਵਾ ਦੀ ਭਰਾਵਾ।
ਨਾ ਨਾ ਯੂ
ਪਿਓ ਡੱਕ ਦਾ ਕੁੱਤਾ ਤੂੰ ਮੇਰੇ
ਮੇਰੇ ਵੱਡੇ ਮੁੰਡੇ ਨੂੰ ਕਿਉਂ ਕੁੱਟਦੀਆਂ ਇਹ ਸਾਲੇ ਮੇਰੇ ਦੀ?
ਓਏ, ਐ ਕਿਉਂ ਲੜਦੇ ਕਾ ਤੋ? ਇਹ ਕੋਈ ਪ-
ਭਾਬੀ ਜੀ ਸਤਿ ਸ੍ਰੀ ਅਕਾਲ।
ਤੁਸੀਂ ਨਹੀਂ ਕੁਛ ਕਹਿ ਸਕਦੇ,
ਭਾਬੀ ਜੀ ਸਤਿ ਸ੍ਰੀ ਅਕਾਲ।
ਨਾ ਨਾ, ਮੇਰੀ ਗੱਲ ਸੁਣ
ਭਾਬੀ ਜੀ ਸਤਿ ਸ੍ਰੀ ਅਕਾਲ।
ਸੱਚੀ ਗੱਲ ਤਾਂ ਠੀਕ ਹੈ।
ਓਏ ਬਖਤੌਰ,
ਭਾਬੀ ਜੀ ਸਤਿ ਸ੍ਰੀ ਅਕਾਲ।
ਓਏ ਤੁਸੀਂ ਪਿੱਛੇ ਰਹੋ, ਮੇਰੇ ਤੇ ਜਾਨੀ ਪੈਂਦੀ ਤੇ ਤੁਸੀਂ ਨਵਾਂ ਸਮਾਂ ਚੜ ਕੇ ਰੱਖਦੀ ਨਹੀਂ।
ਗੱਲ ਗੱਲ ਤਾਂ ਸੁਣ ਲੈ ਮੇਰੀ ਭੈਣ ਚੋਦ।
ਉਹ ਮੈਂ ਭਾਬੀ ਨੂੰ ਮਨਾ ਲੈਣਾ, ਮੈਂ ਮਨਾ ਲੈਣਾ ਭਾਬੀ ਨੂੰ ਤੁਸੀਂ।
ਤੂੰ ਭੈਣ ਦੀ ਫੁੱਲ ਸਾਨੂੰ ਲੱਗਦਾ ਯਾਰ ਕਮਾਲ ਕਰਦਾ ਯਾਰ ਜੂਤ ਪਵਾ ਹੈ
ਤੁਸੀਂ ਮਨਾ ਲਓ ਯਾਰ, ਮਨਾ ਲਓ,
ਉਹ ਮੈਂ ਭਾਬੀ ਨੂੰ
ਬਖਤੌਰ।
ਅੱਜ ਮਨਾ ਲਓ ਯਾਰ।
ਮਨਾ ਲੈਣਾ।
ਓਏ ਬਖਤੌਰ,
ਉਹ ਲੈ ਪੈ ਜਾਣ ਦੇ ਨੂੰ ਯਾਰ, ਰਜਾਈ ਦੇ ਦੇ ਤੇ
ਅੱਜ
ਤੂੰ ਬਹਿ ਜਾ ਓਏ, ਬਹਿ ਜਾ।
ਪਾ
ਰਜਾਈ ਨੂੰ ਭੈਣ ਦੇ ਪਾਰਾ ਪੈਂਦਾ, ਬਹਿ ਜਾ।
ਹੈਂ।
ਗੱਲ ਪਤਾ ਕੀ ਆ ਬਖਤੌਰ,
ਦਾਰੂ ਦੀ ਬੋਤਲ ਲੈ ਕੇ ਆ
ਤੂੰ ਲਿਆ ਯਾਰ, ਸਾਨੂੰ ਲਿਆਇਆ ਐਡੀ ਬਾਤੋਂ
ਮੇਰੇ ਘਰ ਦੀ ਫੜਾਓ, ਮੇਰਾ ਵੱਡਾ ਮੁੰਡਾ ਫੜਾਓ ਮੈਨੂੰ।
ਫੜਾ ਦੂਗਾ।
ਹਾਂ ਦਾਰੂ।
ਕੀ ਮੰਗਦਾ?
ਕੁਛ ਨਹੀਂ ਮੰਮੀ, ਕੁਛ ਨਹੀਂ, ਕੁਛ ਨਹੀਂ।
ਦਾਰੂ ਦੀ ਬੋਤਲ।
ਮੌਤ ਬੜਾ ਕਾ ਕਦੇ ਦਾ।
ਆ ਮੁੰਡਾ ਹੁਸ਼ਿਆਰ ਆ ਤੇਰਾ ਤਿੰਨਾਂ ਚੋਂ। ਭੈਣ ਦਾ ਯਾਰ ਬਖਤੌਰ ਓਏ ਚੱਲੀ ਓਏ।
ਹਾਂ ਬਈ ਮੁਕੰਦ ਕਿਵੇਂ?
ਇਹਦੇ ਘਰ ਘਰ ਦੀ ਅੜਬ ਵਾਲੀ
ਤੂੰ ਐ ਕਰ, ਇਹਦੀ ਦਾਰੂ ਪੀਤੀ ਆ, ਇਹਨੂੰ ਛੱਡਿਆ
ਹੈ। ਕਿੱਧਰ ਛੱਡਿਆ?
ਘਰੇ ਛੱਡਿਆ,
ਘਰੇ ਤਾਂ ਬੈਠਾ ਯਾਰ ਹੈ ਕਲਨ ਮਨ
ਉਹ ਕੋਠੇ ਛੱਡਿਆ, ਆਪਣੀ ਪੀਤੀ ਆ, ਖਾਦੀ ਪੀਤੀ ਤਿੰਨਾਂ ਦੀ।
ਨਾ ਜਾਣੀ ਬਦਨਾਮੀ ਹੋ ਜੇ ਕੱਲ ਨੂੰ।
ਹਾਂ ਪੱਕੀ ਗੱਲ ਹੈ,
ਰੋਟੀ ਵੀ ਦੇਣੀ ਹੈ।
ਓਏ
ਪੱਕੀ ਗੱਲ ਹੈ।
ਆ ਜਾ ਪੰਦਰ ਜੀ ਕੁੱਤਿਆ।
ਮੰਮੀ, ਮੈਨੂੰ ਵੀ ਲੈ ਜਾ।
ਹੈ ਓਏ ਹਾਂ
ਉਹ ਮੁਕੰਦ ਉਹ ਜਵਾਕ ਨੂੰ ਛੋਟੇ ਨੂੰ ਲੈ ਗਈ।
ਚੁੱਪ, ਗੱਲ ਸੁਣ ਮੇਰੀ।
ਹਾਂ
ਓ ਬਖਤੌਰ ਡੱਕ ਲਿਆ ਬਾਲਾ ਓਏ।
ਹਾਂ ਭਾਈ ਜੋ ਕਰੇ ਪੈ ਜਾਓ ਆਪਦੇ ਅੰਦਰ
ਇਹ ਤਾਂ ਆਪਣੇ ਵਾਲੀ ਦਾਰੂ ਨਾਲ ਹੀ ਬਾਲਾ ਆਊਟ ਹੋ ਗਿਆ ਜੀ।
ਉਹ ਦੇਸੀ ਸੀ।
ਐ ਕਰ ਬਖਤੌਰ ਚੰਗਾ ਜਿਹਾ ਚੱਲਦੇ ਆ
ਪੈ ਜਾਓ, ਇੱਥੇ ਹੀ ਪੈ ਜਾਓ,
ਜਾਂਦੇ ਆ ਯਾਰ।
ਜਾਣੇ ਆ ਭਰਾਵਾ।
ਉਹ ਇੱਥੇ ਹੀ ਪੈ ਜਾਓ,
ਤੂੰ ਐ ਕਰ, ਤੂੰ ਇਹਦੇ ਕੋਲੇ ਪੈ ਪੈ।
ਹਾਂ ਮੈਂ ਪੈਣਾ ਦੇ ਕੋਲੇ, ਲੈ ਮੈਂ ਪੈਣਾ ਦੇ ਕੋਲੇ, ਤੂੰ ਜਾ।
ਓਏ ਇੱਥੇ ਪਿਆ ਹੈ ਬਖਤੌਰ, ਮੈਂ ਜਾਨਾ।
ਪੈ ਜਾ ਚੰਗਾ।
ਮੈਂ ਪੈਣਾ ਦੇ ਕੋਲੇ, ਮੈਂ
ਇਹ ਇਹ
ਚੰਗਾ
ਪੈਣਾ, ਮੈਂ ਪੈ ਗਿਆ।
ਭੈਣ ਦਾ ਯਾਰ ਦਾ ਦੋਨੇ
ਬਖਤੌਰਿਆ ਠੀਕ ਆ
ਹੋ
ਆਊਟ ਹੋ ਗਿਆ ਯਾਰ।
ਹੁਣ?
ਠੀਕ ਆ ਕਿਰਾ ਨਾ
ਨ- ਨਸ਼ਾ ਤਾਂ ਹੈ ਨਹੀਂ ਕੁਛ?
ਤਾਂ ਹਿਸਾਬ ਕੀ
ਨਿੰਬੂ ਲਿਆਵਾਂ ਕੁਛ, ਲੱਸੀ ਲੁੱਸੀ ਪਾਣੀ?
ਨਾ ਨਾ
ਜਨਾਨੀ ਵੀ ਪੈ ਗਈ ਮੈਨੂੰ ਲੱਗਦਾ,
ਬਸ ਸਵੇਰੇ ਖਾਵਾਂਗੇ।
ਮੈਨੂੰ ਲੱਗਦਾ ਅੰਦਰ ਹੀ ਪੈ ਗਈ ਭੈਣ ਚੋਦ। ਬਜਿੰਦਰੋ, ਓ ਬਜਿੰਦਰੋ, ਪੈ ਗਈ ਭਾਈ। ਹੋਰ ਕਿਵੇਂ ਆ?
ਇਹਨੂੰ ਬੜਾ ਅੰਦਰ।
ਮਕਾਨ ਦੀ ਆ, ਮਕਾਨ ਦੀ ਆ।
ਕੁੱਤਿਆਂ ਡਲੇ ਮਰੀ ਜਾਂਦਾ।
ਨਾ ਨਾ, ਮੈਂ ਤਾਂ ਊਂ ਗੱਲ ਕਰਦਾ ਸੀ। ਪਾਣੀ ਦੀ ਪਿਆਸ ਲੱਗ ਗਈ ਬਖਤੌਰ ਨੂੰ, ਪਾਣੀ ਦੇ ਦੇ, ਪਾਣੀ ਦੇ ਦਿੰਦੀ, ਚੱਪਲ ਕਿਉਂ ਚੱਕਦੀ ਆ?
ਤੇ ਫਿਰ ਡਲੇ ਵਾਲੀ ਤਾਂ ਗੱਲ ਹੀ ਨਹੀਂ। ਮੇਰਾ ਬਟਰ
ਪਾਣੀ ਪਿਆ ਲੈ, ਮੂੰਹ ਸੁੱਕੀ ਜਾਂਦਾ ਵਾ।
ਹੋਰਾਂ ਨਹੀਂ ਮਾਰਦੇ ਡਲੀਆਂ।
ਥੱਪ ਮਾਰਦੀ ਕਾਹਤੋਂ ਹੈ? ਮੈਂ ਤਾਂ ਬਾਗ ਜਾਂਦਾ ਲੈ, ਮੈਨੂੰ ਕੀ ਲੋੜ ਹੈ ਮੈਂ ਪਾਣੀ ਪੀ।
ਮਸਲਾ ਪੂਰਾ ਮੈਂ ਦੱਸਦੀ ਆਪਦੇ ਵਾਲੇ ਨੂੰ।
ਭੈਣ ਦੇ ਯਾਰ ਦੀ ਅੜਬੀ ਵਾਲੀ ਆ। ਮਰਵਾਤਾ ਮੇਰੇ ਸਹੁਰੇ ਦਾ। ਮੈਂ ਆਖਾਂ ਕਿ ਤੇ ਡਰੀ ਨਾ ਲੋਟ ਆਜੂ।
ਕੰਜਿਆ ਕੁੱਤੇ ਡਲੇ ਮਰੀ ਜਾਂਦਾ, ਤੂੰ ਤਾਂ ਡੱਕ ਕੇ ਪੈ ਗਿਆ।
ਮੋਟੇ ਮਾਮੇ ਸਾਲੇ ਦੀ।
ਓਏ ਚੱਲਿਓ, ਉਰੇ ਆ, ਗੱਲ ਸੁਣ ਮੇਰੀ।
ਹਾਂ
ਖੜਾ ਕੁੱਤਿਆ।
ਨਾ ਮੰਮੀ, ਨਾ ਮਾਰ।
ਕੁੱਤਿਆ, ਤੇਰੀ ਮਾਂ ਨੇ ਛੜੀ ਨਹੀਂ ਕਰੇ ਆ ਕੇ ਕੁੱਤਿਆ।
ਹੈ।
ਗੱਲ ਦਾ ਵਾਧਾ ਵਧੂ ਸ਼ੇਰਾ, ਖੜ ਜਾ ਸ਼ੇਰਾ, ਗੱਲ ਸੁਣ ਮੇਰੀ। ਇਹੋ ਜਿਹੀ ਗੱਲ ਨਹੀਂ ਕੋਈ ਪੁੱਤ। ਆਇਆ ਮੈਂ ਕਹਿੰਦਾ ਟੱਪ ਚੱਲੀਏ, ਵਾਧਾ ਵਧੂ ਗੱਲ ਦਾ।
ਵਾਧਾ ਵਧੂਗਾ। ਮੈਂ ਇਹਨਾਂ ਦਾ ਡੱਕਿਆ ਦਾਰੂ ਪਿਆ ਰੱਖੀ ਆ ਬਾਹਲੀ
ਬਾਹਰ ਆਊਟ ਹੋ ਗਿਆ ਮੇਰਾ ਸਹੁਰਾ।
ਹੈ। ਮੈਂ ਕਹਿੰਦਾ ਉਹ ਆਹ ਨਾ ਕਰ ਦਈਏ, ਥੌਲਾ ਨਾ ਪਾ ਦਈਏ।
ਉਹ ਦੇਖ ਲਈਏ ਕਿ ਤੂੰ ਨਾ ਗੱਡੀ 'ਚ।
ਖੜ ਜਾ ਮੈਂ ਜਾਨਾ। ਉਹ ਬਾਈ ਇੱਕ ਮਿੰਟ ਬਖਤੌਰ ਆਉ।
ਇਹਨੂੰ ਕੀ ਹੋ ਗਿਆ ਹੁਣ?
ਮੈਂ ਤਾਂ ਚੱਕ ਕੇ ਲੈ ਜਾਓ ਸਿਵਿਆਂ ਚ।
ਡਾਕਟਰ ਨੂੰ ਬੁਲਾ ਕੇ ਲਿਆ, ਡਾਕਟਰ ਨੂੰ ਲਿਆ।
ਖੜੋ।
ਓਏ ਬਖਤੌਰ ਓਏ,
ਆਓ
ਤੇ ਮਰਿਆ ਨਹੀਂ ਨਾ, ਵੱਧ ਪੀਤੀ ਆ।
ਕੀ ਗੱਲ ਬਣ ਗਈ?
ਓਏ ਮੇਰੀ ਗੱਲ ਸੁਣੋ, ਮੇਰੇ ਘਰ ਵਾਲੀ ਕਿਤੇ ਨਾ ਰੱਖੀ ਨੇ, ਅੱਜ ਕੱਲ ਕੀ ਹੋਈ ਆ ਬਈ? ਛੇੜਖਾਨੀ ਕਰੀ ਆ ਕੋਈ?
ਨਾ ਨਾ, ਪਾ ਪਾਣੀ ਦੀ ਗੱਲ ਹੋਈ ਆ।
ਓਏ ਇਹਦੇ ਹੱਥ ਮਾਰ ਓ ਬਾਈ ਹੱਥ ਮਾਰ।
ਮੈਂ
ਉਹ ਖੜ ਜਾ ਮੁਕੰਦ, ਖੜ ਜਾ ਖੜ ਜਾ ਖੜ ਜਾ ਖੜ ਜਾ।
ਪਿਆ ਪਿਆ
ਉਹ ਮੈਂ ਲਾਈਟ ਨਾ ਲੱਗਾਂਗਾ।
ਉਹ ਖੜ ਜਾ ਖੜ ਜਾ।
ਆ ਮੂਹਰੇ ਕਿਉਂ ਹੋਈ ਜਾਂਦਾ ਯਾਰ?
ਆਵਾ ਮੇਰਾ ਪਾਪਾ ਓਏ।
ਓਏ ਬੱਲਾ, ਆ ਮੂਹਰੇ ਕਿਉਂ ਹੋਈ ਜਾਂਦਾ ਮੇਰੇ?
ਓਏ
ਆਏ ਵੇ।
ਬੀਬੀ ਦਾ ਤੇ ਆਏ
ਉਹ ਜੋ ਨਾ ਮੇਰੇ ਸਾਲੇ ਮਰਿਆ
ਅੱਛਾ ਜਾਉਣਾ ਕਿ
ਕਿਉਂ ਕੁੱਤਾ ਮੱਤ
ਚੱਲੀ ਓਏ, ਓਏ ਚੱਲੀ।
ਕਿਉਂ ਮਾਰਦੀਆਂ ਹੈ?
ਹਾਂ, ਮੰਜੇ ਤੇ ਪਾਈਏ।
ਅਰੇ ਮੰਜੇ ਤੇ ਪਾ ਯਾਰ, ਮੰਜੇ ਤੇ ਪਾ ਯਾਰ।
ਲੈ ਬਾਈ ਲੈ ਪਾ- ਪਾ- ਲੈ ਭਾਈ ਪਾਉ ਲੈ ਲੱਤਾਂ
ਚੱਕ ਪੁੱਤ ਇੱਧਰ ਚੱਕ,
ਮੈਂ ਮੰਜੇ ਤੋਂ ਬਾਨਾ।
ਚੱਕੋ ਓਏ। ਉਹ ਖੜ ਜਾ ਭੈਣ,
ਪਾਪਾ ਚੱਕ ਆ ਗਿਆ।
ਓ ਯਾਰ,
ਉਹ ਡਿੱਗ ਪਿਆ ਓਏ।
ਮੇਰੇ ਕੋਲ ਤਾਂ ਮਰੇ ਕੁੱਤਾ।
ਓਏ ਲੈ ਲੈ ਚੱਕੋ ਓਏ ਚੱਕੋ।
ਐ ਨਾ ਕਹਿ ਮੰਮੀਏ, ਮੇਰਾ ਪਾਪਾ ਲੱਗਦਾ।
ਇੱਥੇ ਪਾ ਪੈ ਜਾ ਪੈ ਜਾ ਪੈ ਜਾ।
ਮੰਜੇ ਤੇ ਪੈ ਜਾ ਬਖਤੌਰ।
ਤੁਸੀਂ ਘਰੇ ਟੱਪ ਜਾਓ ਯਾਰ, ਜਾਓ ਯਾਰ, ਸੌਂ ਜਾਓ
ਉਹ ਪੈ ਜਾ ਬਾਈ ਪੈ
ਮੇਰੇ
ਅੰਦਰ,
ਜਾ, ਖੜ ਜਾ।
ਕੋਲ ਤਾਂ ਮਰ ਗਿਆ ਤੂੰ,
ਸੌਂ ਜਾ ਯਾਰ।
ਹੈ,
ਮਰ ਗਿਆ ਮੇਰੇ ਕੋਲ ਕੁੱਤਿਆ।
ਮੈਂ ਤਾਂ ਮਰ ਗਿਆ।
ਤੂੰ ਬਾਹਰ ਜਾ ਅੰਦਰ,
ਇਹ ਕਰੇ ਤੇਰੀ ਸੰਗੇ ਕੁੱਤੇ।
ਆਏ!
ਲੈ
ਅੰਦਰ ਬਾਹਰ
ਹਾਂ
ਸਿੱਧਾ ਹੋ
ਜਾਓ, ਕਿਉਂ ਮਾਰਦਾ?
ਬਖਤੌਰ ਓਏ, ਖੜਤਾ ਜਾ,
ਮਾੜਾ ਸਿੱਧਾ ਹੋ। ਉਹ ਖੜ ਜਾ ਯਾਰ ਮੁਕੰਦ ਯਾਰ, ਸਿੱਧਾ ਤਾਂ ਹੋਣ ਦੇ ਫਿਰ।
ਗੱਲ ਤਾਂ ਸੁਣ ਮੇਰੀ। ਕੰਜਰ ਦੀ ਅੜਬੀ ਬਲੀ ਤੈਨੂੰ ਨਿਆਂ ਕਿਵੇਂ ਦਿੰਦੀ ਓਏ?
ਤੈਨੂੰ ਨਿੰਨਿਆ ਤਾਂ ਮੈਨੂੰ ਕਿਵੇਂ ਦਿੰਦੀ ਆ ਇਹ?
ਮੈਂ ਤਾਂ ਪਾਣੀ ਲੈਣ ਗਿਆ ਸੀ, ਭੈਣ ਚੋਦਾ ਪਾਣੀ ਨੀ ਪਤਾ, ਪਿਆਸ ਲੱਗੀ। ਬਖਸ਼ੀ ਬਲੀ ਆ ਤੇਰੇ ਵਾਲੀ ਤਾਂ ਯਾਰ।
ਮਸਾਂ ਰੱਖੀ ਆ।
ਅੱਛਾ ਪਾਣੀ ਲਿਆਵਾਂ ਭਲਾ?
ਪਾਣੀ ਤਾਂ ਉਹ ਆਪੇ ਲੈ ਕੇ ਆਊ।
ਬੋਲ ਮਾਰ ਲੈ, ਪਾਣੀ ਲਿਆਉ।
ਮੈਨੂੰ ਏ
ਮੈਂ ਤਾਂ ਮੈਨੂੰ ਸਰਕਾਰੂ ਟੀਚਰ ਆ ਹੋ, ਤੂੰ ਸਿੱਧਾ ਕਹਿ ਵੀ ਪਾਣੀ ਲਿਆ ਦੇ।
ਤਕੜੇ ਘਰ ਦੀ ਕੁੜੀ ਆ ਇਹ ਸਾਲੀ ਮੇਰੇ।
ਆਵੇ ਬਾਜਾ ਮਰੀਆਂ ਨਾ।
ਪਾਣੀ ਪਿਆ
ਸਰਾਣੇ ਧਰ ਦੇ ਇੱਥੇ, ਆਪੀ ਪੀ ਲੂ ਇਹ।
ਪਾਣੀ ਪਿਆ ਦੇ ਗੁੱਡੀ, ਪਾਣੀ
ਲੈ ਡੱਫ ਲੈ,
ਥੱਲੇ ਰੱਖ ਦੇ ਪਹਿਲਾਂ, ਭੈਣ ਦੇ ਦੁੱਧ ਪੈ ਕੇ ਗਈ।
ਲੈ ਆ ਕਰ ਲੈ।
ਕੌਲੇ ਚ ਪਾ ਦੇ।
ਅਰੇ ਆਪੇ ਡੱਫ ਲੂ, ਤੁਸੀਂ ਕੀ ਕਰਦੇ?
ਪਾ- ਪਾਣੀ ਪਿਆ ਦੇ ਇਹਨੂੰ।
ਆਪੇ ਡੱਫ ਲੂ ਤੇ ਕੁੱਤਾ।
ਉਹ ਤੁਸੀਂ ਨਾ ਛੇੜੋ ਯਾਰ ਇਹਨੂੰ।
ਹਾਂ ਬਖਤੌਰ ਓਏ,
ਹੂੰ।
ਚੰਗਾ
ਭੈਣ ਦਾ ਯਾਰ ਘੱਗਰਾ ਕੱਪਾ ਪਾਉਂਦੀ ਐ ਤਾਂ ਚੰਗੀ ਐ ਖੈਰ।
ਹਰਿਆਣੇ ਚੋਂ ਲਿਆਂਦੀ ਆ।
ਕੁੱਤਾ ਹੱਥ ਫੜਦਾ ਕੁੱਤਾ।
ਨਾ ਨਾ, ਉਹ ਗੱਲ ਕਰਦਾ ਨਾ।
ਵੇ ਤੇ ਕੁੱਤਿਆ ਹੱਥ ਹੱਥ ਫੜੀ ਜਾਂਦਾ ਮੇਰਾ
ਹੋ
ਤੇਰਾ
ਬਾਬਾ।
ਤੂੰ ਮੇਰਾ ਫਲ ਨਹੀਂ, ਇਹਦਾ ਫਲ ਕੀ ਮਾੜੀ ਗੱਲ ਆ।
ਗ- ਗੱਲ ਸੁਣ ਮੇਰੀ, ਗੱਲ ਤਾਂ ਸੁਣ।
ਕੁੱਤਾ ਕੈ ਮੋਲ ਦਾ। ਹਾਂ,
ਇਹਦੇ ਕੋਲੇ ਕੀ ਭਾਲਦੀ ਆ? ਮੇਰੇ ਨਾਲ ਲੰਘ ਚੱਲ।
ਤੇਰੇ ਕੋਲ ਕਿੰਨਾ ਨੰਗ ਕੋਲ ਹੋਰ ਕੀ ਆ?
ਨੰਗ ਕਾਹਨੂੰ, ਉੱਛਾ ਦਾ ਵਪਾਰ ਆ ਆਪਣਾ।
ਖੁਰਕਦਾ ਪੈ ਕੋਡੇ ਦਾ ਖੁਰਕੀ ਜਾਂਦਾ।
ਗੋਡੇ ਕਾਹਦੇ ਖੁਰਕੇ ਮੈਂ?
ਹਾਂ
ਉੱਛਾਂ ਦਾ ਵਪਾਰ ਆ, ਇਹਦੇ ਕੋਲ ਕੀ ਭਾਲਦੀ ਆ ਮੇਰੇ ਕੋਲ?
ਹੈਂ ਹੈਗਾ ਤੇਰੇ ਕੋਲ ਡੰਗਰਾਂ ਦਾ ਵਪਾਰੀ।
ਅਠਾਰਾਂ ਕਿੱਲੇ ਵਾਹਣ ਆਉਂਦਾ ਕੱਲੇ ਨੂੰ।
ਹੋਰ ਹੋਰ ਮਾਰੀ ਨਾ ਪਕਾਈ।
ਲੈ ਕਾਹਦੀ ਪਕਾਈ ਐ?
ਹੋਰ ਕੀ ਹੈ ਤੇਰੇ ਕੋਲ?
ਇਹਦੇ ਕੋਲੇ ਕੀ ਭਾਲਦੀ ਆ ਫਿਰ? ਇੱਥੇ ਜੂ
ਸਾਰਾ ਕੁਛ ਕਿਵੇਂ ਵੀ ਬਿੰਗੇ ਮੂੰਹ ਵਾਲਾ ਕੰਜਾ ਗਾ, ਕਿਵੇਂ ਹੀ ਆ, ਹੈਗਾ ਤਾਂ ਮੇਰਾ ਹੀ ਆ।
ਚੌਲ ਖਵਾ ਖਵਾ ਤੇਰੇ ਪੱਦ ਸੁਕਾਤੇ ਨੇ, ਤੂੰ ਮੇਰੇ ਨਾਲ ਕਾਹਦੀ ਭੁੱਖੀ ਮਰਦੀ ਐ?
ਫਿਰ ਕੁਛ ਵੀ ਆ, ਭੁੱਖੀ ਤਾਂ ਨਹੀਂ ਮਰਦੀ। ਤੇਰੇ ਕੋਲ ਕੀ ਆ?
ਨਾ ਨਾ, ਭੁੱਖੀ ਨਹੀਂ ਮਰ ਦਿੰਦਾ ਮੈਂ।
ਹੋਰ ਇਹ ਦੇਖ ਲੈ ਕੀ ਕਹੀ ਜਾਂਦਾ ਮੈਨੂੰ।
ਹੂੰ।
ਮੈਂ ਯਾਰ ਨੂੰ ਫਿਰਦੇ ਫਿਰਦੇ ਰੋਂਦਾ ਨਹੀਂ ਮੈਂ ਟੱਲੀ ਦੇਖੀ ਤੇਰਾ ਯਾਰ।
ਨਾ
ਅੱਜ ਕੱਲ ਯਾਰ ਨਹੀਂ ਕਰਦੇ ਆ।
ਓਏ ਚੱਲੀ ਓਏ, ਕੰਜਰ ਦਾ ਜਿਉਂ ਜਿਉਂਦਾ ਹੈ, ਮੰਜੇ ਤੇ
ਹਾਂ ਮਕੰਦ
ਆ ਦੇਖ ਲਓ।
ਬਹਿ ਜਾ।
ਦੇਖੀ ਖਰਜਾ ਕਿਵੇਂ ਆ?
ਐਂ ਕਿਉਂ ਕਰੀ ਨਾ ਚੱਲੀ ਓਏ?
ਉਹ ਠੀਕ ਆ ਬਾਈ, ਇਹਦਾ ਹੁਣ
ਠੀਕ ਆ।
ਐ ਐ ਕਰੋ, ਤੁਸੀਂ ਅੰਦਰ ਜਾਓ।
ਓਏ ਪੁੱਤ ਚੱਲ ਗਏ। ਨਾ ਨਾ, ਮੈਂ ਅੰਦਰ ਕਰ ਜਾਣਾ।
ਉਹ ਤੁਸੀਂ ਅੰਦਰ ਜਾਓ ਬਾਈ, ਜਾਓ।
ਕੰਜਰ ਦਾ ਇਹਦੇ ਘਰ ਦੀ, ਇਹਦੇ ਘਰ ਦੀ ਆ, ਮੈਂ ਕਿਵੇਂ
ਮਕੰਦ ਆ, ਤੂੰ ਜਾ ਅੰਦਰ।
ਓਏ ਮੇਰੇ ਮੇਰੇ ਘਰ
ਵਗ ਜੂ?
ਮੇਰੇ ਘਰ ਦੇ ਮੇਰੇ ਘਰ ਤਾਂ ਮੈਂ ਉਹਦੇ ਨੂੰ ਕੁੱਤੇ ਖਾ ਮਰ ਧੱਕੇ ਖਾਵਾਂ।
ਦੀ ਆ।
ਉਹ ਕੁਛ ਨਹੀਂ ਹੁੰਦਾ, ਭਾਬੀ ਵਗ ਜਾਓ, ਭਾਬੀ ਬਣ ਕੇ ਵਗ ਜਾਓ।
ਨਾ ਨਾ ਬ- ਚੱਲੀਏ ਤਾਂ ਬ- ਇਹ ਤਾਂ ਗਲਤ ਗੱਲ ਕਰਦਾ ਤੂੰ।
ਲੱਗ ਜਾ। ਦੇਖ ਲੈ ਘਰੇ ਆ ਕੇ ਤੈਨੂੰ ਪਿਆ ਪਿਆ ਕੇ ਮੈਨੂੰ ਛੇੜਦਾ, ਕਦੀ ਇੱਕ ਜਣਾ ਘੱਗਰਾ ਚੱਕਦਾ, ਇੱਕ ਕੀ ਚੱਕਦਾ,
ਭੈਣ ਦਾ ਯਾਰ
ਇਹ ਇਹ
ਲੱਤਾਂ
ਲੈ ਬਾਈ ਖੜਾ ਹੋਈ ਮਣੇ,
ਸ਼ੀਸ਼ਾ ਹੀ ਸੁੱਟਿਆ ਪਿਆ ਮੇਰੇ ਸਹੁਰੇ ਦੀ ਦਾ।
ਇਹ ਐਂ ਜਰਾ ਮਰਾਂ ਕਰਦੇ ਮੇਰੇ ਸਾਰੇ ਦਾਰੂ ਦੇ ਡੱਕਾ ਕੇ ਘਰੇ ਤਾਂ ਹੀ ਆਉਂਦੇ ਹਰੇਕ ਦੇ।
ਖੜਾ ਹੋਈ ਬਾਈ। ਉਹ ਬਾਈ, ਉਹ ਤੂੰ ਮੇਰੀ ਭਾਬੀ ਦੀ ਗੱਲ ਸੁਣੋ ਤੁਸੀਂ।
ਤੈਨੂੰ ਮੈਂ ਕਹਿਣਾ ਵੀ ਨਾ ਨਾ ਵੜਿਆ ਕਰ, ਇਹ ਵੀ ਫੜਾ ਮੇਰੇ ਸਾਲੇ ਨੂੰ।
ਓਏ ਚੱਲੀ ਓਏ, ਕਮਲੀ ਗੱਲ ਨਹੀਂ ਕਰਦੇ ਹੁੰਦੇ।
ਆ ਜਾ ਵੀ ਅੰਦਰ ਚਲੀ।
ਐ ਕਰ, ਇਹ ਤਾਂ ਇਹ ਤਾਂ ਆਊਟ ਹੋ ਜਾ, ਮੇਰੇ ਨਾਲ ਵਗ ਚੱਲ।
ਮੈਂ ਤਾਂ ਪੈਣੀ ਆ। ਕਿੱਧਰ ਚੱਲ?
ਜਾ ਬਾਈ ਮਕਾਨ ਜਾ।
ਅੰਦਰ ਦੀ ਗੱਲ ਹੈ।
ਅੱਖਾਂ ਤੇ ਤੇਰੀਆਂ ਚਿੱਟਾ ਤੇ ਤੇਰੇ ਪਈਆਂ ਨਲੀ ਸਿੱਟੀ ਜਾਂਦਾ ਕੁੱਤਿਆ।
ਨਾ ਨਾ, ਨਲੀ ਕਿੱਥੇ ਸੁੱਤੀ ਹੈ?
ਮੈਂ ਤਾਂ ਪੈਣੀ ਆ, ਮਰ ਕੇ ਆ ਕੇ ਅੰਦਰ।
ਓਏ ਬਖਤੌਰ ਓਏ, ਭੈਣ ਦਾ ਯਾਰਾ ਮੇਰੇ ਕੁੱਟ ਪਵਾਏਗਾ ਤੂੰ।
ਓ ਤੂੰ ਭੱਗ ਜਾ ਯਾਰ, ਆ ਜਾ। ਓਏ ਤੂੰ ਬ- ਓ ਨਹੀਂ ਪਵਾਉਣਾ ਮਕਾਨ ਤੇ ਯਾਰ।
ਹਾਂ
ਬੰਦਿਆ
ਬਖਤੌਰ
ਹਾਂ
ਠੀਕ ਆ ਹੁਣ?
ਓਏ ਬਖਤੌਰ ਓਏ, ਕੰਜਰ ਦੇ ਮੇਰਾ ਬੜਾ ਰੋਣ ਨਿਕਲਦਾ।
ਠੀਕ ਆ ਮੈਂ ਤਾਂ। ਹੋ ਬੋਲੀ ਜੇ ਕਿਵੇਂ ਪਹੁੰਚ ਕੇ ਆਇਆ?
ਨਾ ਨਾ, ਮੈਂ ਤਾਂ ਕੀ ਬੋਲ ਪੁੰਜਣਾ,
ਪਛਾਣ ਲਿਆ ਤੈਨੂੰ ਮੈਂ।
ਉਹ ਥੱਕ ਜੀ ਆ ਗਈ ਉਹ ਗੱਲ।
ਲੈ ਮੈਨੂੰ ਲੱਗਦਾ
ਤੈਨੂੰ ਕੀ ਲੱਗਾ ਬੋਲੇ ਚੂਸਿਆ ਤੇਰੀ?
ਕਿਸਾਂ ਕਰਕੇ ਆਇਆ ਮੇਰਾ ਸਾਇਆ।
ਨਾ ਨਾ, ਨਹੀਂ ਲੱਗਣ ਦਿੰਦੀ।
ਲੈ
ਓਏ ਕੰਜਰ ਦੇ ਹੱਥ 'ਚ ਕਿੱਧਰ ਫੜਾਈ ਜਾਂਦਾ?
ਉਹ ਮੈਂ ਮੰਜੇ ਤੇ ਬਹਿਣਾ, ਮੈਂ ਦਾਰੂ ਦਾ ਡੱਕਿਆ ਹੋਵੇ, ਮੈਂ ਕਿਹਾ ਕਈ ਚਾਦਰਾ ਕਿਉਂ ਯਾਰ ਮਕਾਨ ਦੀ ਰੂਹੀ ਦਾ ਗੱਲ, ਹੁਣ ਤੂੰ ਦਾ ਉਹੀ ਗੱਲ।
ਅੱਛਾ ਅੱਛਾ, ਮੈਂ ਕਿਹਾ ਚਾਦਰਾ ਚੱਕੀ ਜਾਂਦਾ। ਨਾ ਨਾ, ਬਹਿ ਜਾਊ ਗੱਲ।
ਪਿੱਗ ਨਹੀਂ ਪਿਆ ਮਕਾ ਬਈ ਮਕਾਨ ਦੇ ਥੋੜਾ ਯਾਰ, ਥੋੜੀ ਲਵਾ ਦਿੰਦੇ।
ਹੁਣ ਤਾਂ ਵੀ ਸੁਣਨਾ ਪਿਆ ਬਖਤੌਰ ਤਾਂ
ਮੇਰੀ ਤਾਂ ਗੱਲ ਸੁਣਾ, ਤੇ ਪਿਆ ਹੁੰਦਾ ਟੱਲੂ ਹੋ ਜਾਂਦਾ ਇਹ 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 ਟੱਲੂ ਹੋ ਜਾਂਦਾ, ਫਿਰ ਸਾਰੀ ਰਾਤ ਆਪਾਂ ਨਜ਼ਾਰੇ ਲਵਾਂਗੇ।
ਤੇ ਡੱਕਿਆ ਪਿਆ ਹੈ।
ਬਸ ਫਿਰ ਟੱਕਾ ਥੋੜੀ ਲਾ ਲਾ ਕੇ ਪੈਗ ਨਾ।
ਕੌਣ? ਮੇਰੀ ਗੱਲ ਸੁਣ, ਬਦਨਾਮੀ ਹੋ ਜੂ ਭੈਣ ਦੇ ਯਾਰ ਦੀ।
ਹਾਂ ਮਕੰਦ।
ਬਖਤੌਰ ਬਖਤੌਰ ਨਾਲ ਲਿਹਾਜ਼ ਵਾਲੀ ਆ, ਆਪਾਂ ਇਹੋ ਜਿਹੇ ਕੰਮ ਦੀ ਤੂੰ ਨਹੀਂ ਮਾਰ।
ਉਹ ਯਾਰ ਮੇਰੀ ਗੱਲ ਸੁਣ, ਆਪਣਾ ਸਰਪੰਚ, ਤੂੰ ਮੇਰੀ ਤੂੰ ਮੇਰੀ ਗੱਲ, ਸਰਪੰਚ ਮੇਰਾ, ਮੈਂਬਰ ਮੇਰਾ, ਗੁਆਂਢੀ ਮੰਦ ਸਾਰੇ ਮੇਰੇ।
ਮੈਂਬਰ ਬੁੰਬਰ ਮਾ ਗੱਲ ਤਾਂ ਸੁਣ ਲੈ।
ਸੁਣਾ ਦੇ, ਤੂੰ ਸੁਣਾ ਦੇ ਮਕੰਦ ਯਾਰ।
ਮੁੜ ਕੇ ਨਾ ਬੰਬਰ ਖੜੇ ਨਾ ਛੁੱਛਣਾ ਖੜੇ, ਤੇਰੇ ਬੰਦ ਤੇ ਪੈਣਗੀਆਂ।
ਉਹ ਨਹੀਂ ਖੜੇ ਯਾਰ, ਤੂੰ ਮੇਰੀ ਮੰਨ ਕਰਿਆ ਮਕੰਦ, ਤੂੰ ਮੇਰੀ ਗੱਲ ਸੁਣ ਲੈ।
ਐ ਕਰ,
ਹਾਂ ਸੁਣਾ ਮਕੰਦ।
ਇਹਦੀ ਨਿਗਾਹ ਰੱਖੀ, ਅੱਖ ਨਾ ਪੱਟ ਜੇ, ਮੈਂ ਜਾ ਕੇ ਆਉਣਾ ਮਾੜਾ ਜਿਹਾ।
ਤੂੰ ਜਾ ਯਾਰ,
ਨਿਗਾਹ ਰੱਖੀ ਚੰਗਾ।
ਮੈਂ ਇਹਦੇ ਤੋਂ ਭੂਤ
ਚੰਗਾ ਬਖਤੌਰ ਓਏ। ਪੈ
ਬਾਏ
ਪੈ ਗਿਆ ਨਾ।
ਬਾਏ
ਬਾਹਰ ਨੂੰ ਪੈਂਦੀ, ਫਿਰ ਕੈਨੇਡਾ ਜਾਣਾ ਮੈਂ।
ਬਾਏ।
ਬਲਜਿੰਦਰ
ਬੀੜੀ ਪੀ ਲੈ।
ਮੇਰੇ ਸਾਰੇ ਦੀ ਪੈ ਗਈ ਹੈ ਨਾ ਜਾਣਾ ਦੀ। ਜਵਾਕ ਕਿੱਧਰ ਕੱਟਣਾ ਐਪ ਕਰਤੇ।
ਹਾਂ ਬੋਲੀ ਕਿਵੇਂ? ਉਹ ਭੈਣ ਦੇ ਯਾਰ ਦੀ ਦਬੂ ਦਬੂ ਕੇ ਰੱਖਦੀ ਆ ਉਹ ਤਾਂ। ਓਏ ਬਖਤੌਰ, ਓਏ।
ਟੱਲੀ।
ਓਏ ਬਖਤੌਰ, ਤੇ- ਤੇਰੇ ਘਰ ਦੀ ਨੂੰ ਹਲਕ ਚੜ ਗਿਆ, ਦਬੂਖ ਲਈ ਮਾਰੂ ਮੇਰੇ ਸਹੁਰੇ ਦੀ ਫ।
ਹਾਂ, ਸ਼ਾਇਦ ਤੁਸੀਂ ਹਰੇਕ ਨਾਲ ਯਾਰ ਮਾਰਿਆ ਐਂ ਕਰਦੇ ਹੋ ਹੈ?
ਨਾ ਨਾ, ਚੱਲੀ ਓਏ।
ਭਾਬੀ ਜੀ, ਕੀ ਹੋ ਗਿਆ?
ਬਾਹਰ ਬਾਹਰ ਕੱਢ ਭੈਣ ਚੋਦਾਂ ਨੂੰ, ਬਾਹਰ ਕੱਢ ਮੇਰੇ ਸਾਲ ਨੂੰ।
ਭਾਬੀ ਜੀ, ਕੀ ਹੋ ਗਿਆ?
ਹਾਏ ਹਾਏ, ਭੱਜ ਦੀ ਮਾਂ
ਚੱਲ ਮੰਮੀ, ਕੀ ਹੋ ਗਿਆ?
ਨਾ ਭੱਜ
ਨਾ ਨਾ, ਆ ਜਾ, ਟੱਪ ਚੱਲ, ਚੱਲੀ ਓਏ, ਚੱਲੀ, ਟੱਪ ਚੱਲ, ਭੱਜ ਨਾ
ਹੱਥਾਂ ਮੇ।
ਉਹ ਚੱਲ ਭੱਜਦਾ ਭੈਣ ਚੁੱਪ।
ਭੈਣ ਦਾ ਯਾਰ। ਓਏ ਭੈਣ ਦਾ ਯਾਰ, ਮਰਵਾਤੇ ਸੀ।
ਹਾਂ, ਉਹ ਮੈਂ ਲਾ ਭੈੜੀ ਬਾਹਲੀ ਆ ਵਾ, ਬੰਦੂਕ ਲਈ ਬੈਠੀ ਆ ਉਹ।
ਦਬੂਕ ਮੇਰੇ ਸਹੁਰੇ ਦੀ ਕਿੱਥ।
ਉਹ ਦੋ ਐ ਟਿਸ਼ੂ ਟਿਸ਼ੂ ਕਰਦੀ ਆ ਉਹ।
ਗੱਲ ਤਾਂ ਸੁਣ ਮੇਰੀ।
ਹਾਂ।
ਕੰਜਰ ਦਾ ਬਖਤੌਰ ਲੁੱਚਾ ਸੀ, ਜਾਣ ਕੇ ਕਰਦਾ ਸੀ।
ਹਾਂ, ਮੈਂ ਦੇਖ ਕੇ ਨਾ ਪਿੱਛੇ ਖੜ ਜਾਵਾਂ ਮਾੜਾ ਦੇਖ ਕੇ।
ਬ- ਬੁੰਦ ਕਾਹਨੂੰ ਦੇਖ ਕੇ ਨਾ ਜੂਤ ਖਾਣੇ ਆ ਦੁਬਾਰੇ ਯਾਰ।
ਤੂੰ ਹੈ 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 ਉਹ ਉਹ ਤੂੰ ਮਕੰਦ ਖੜਤਾ ਸਹੀ ਮਾੜਾ।
ਖੜ, ਹੁਣ ਉਧਰ ਕੀ ਲੈਣ ਜਾਣਾ, ਟੰਬੇ ਖਾਣੇ ਆ ਅਗਲਿਆਂ ਤੋਂ।
ਮੈਂ ਕਹਿੰਦਾ ਟੱਪ ਚੱਲ ਭੈਣ ਨੀ ਨਾ ਟੱਪ ਚੱਲ।
ਐ ਕਰ, ਘਰ ਨੂੰ ਚੱਲੀਏ ਆਪਣੇ, ਤੜਕੇ ਕਿਤੇ ਬਦਨਾਮੀ ਨਾ ਹੋ ਜਾਏ ਯਾਰ, ਪਿੰਡ 'ਚ ਗੱਲ ਫੈਲ ਗਈ ਨਾ।
ਹਾਂ, ਮੈਂ ਆਪਾਂ ਐ ਕਰ, ਚੁੱਪ ਕਰ ਜਾ, ਰੌਲਾ ਨਹੀਂ ਪਾਉਣਾ, ਪਤਲੀ ਗਲੀ ਟੱਪ ਜਾ ਇੱਥੇ ਸਾਰੇ ਬੰਦੇ।
ਹਮ? ਨਾ ਨਾ, ਲੌੜਾ ਕਾਹਦਾ ਪਾਉਣਾ ਆਪਾਂ?
ਉਹ ਰੌਲਾ ਨਹੀਂ ਪਾਉਣਾ ਆਪਾਂ, ਬੇਇੱਜ਼ਤੀ ਉਹ ਫੋ ਨਹੀਂ ਪਿਆ।
ਨਾ ਨਾ, ਆਪਾਂ ਨੀ ਪਾਉਂਦੇ, ਪਾਇਆ ਹੀ ਨਹੀਂ, ਫੌਜ ਨਹੀਂ ਪਿਆ। ਨਾ ਨਾ, ਗੱਲ ਸੁਣ ਮੇਰੀ।
ਐ ਕਰ ਫਿਰ। ਹਾਂ,
ਤੜਕੇ ਬਦਨਾਮੀ ਕਰੂ ਪੰਚਾਇਤ ਚ ਮੇਰਾ ਸਹੁਰਾ, ਬਦਨਾਮੀ ਹੋਊ ਆਪਣੀ।
ਅੱਛਾ,
ਦਾਰੂ ਛੱਡ ਦੀ ਆਪਾਂ।
ਦਾਰੂ ਦਾ ਆਪਾਂ ਜੇ ਛੱਡ ਦੇ ਤੇ ਚੰਗੇ ਨਾ ਰਹਿ ਜਾਂਗੇ।
ਪਾਸ ਹੋ ਜਾ ਮਾੜਾ ਜਿਹਾ, ਗੱਡੀ ਆ।
ਗੱਡੀ ਕਿਹੜੀ ਆ ਓਏ, ਤੂਫਾਨ ਹੈ?
ਬਲੋ ਬਲੌਰ, ਗੱਲ ਸੁਣ ਮੇਰੀ ਓਏ।
ਹਾਂ,
ਤੜਕੇ ਬਦਨਾਮੀ ਹੋਊ ਆਪਣੀ।
ਫਿਰ ਆਪਾਂ ਕੀ ਕਰੀਏ ਮਕਾਂਦੋ?
ਕ- ਆਪਾਂ ਐ ਕਰ, ਤੜਕੇ ਟੱਪ ਚੱਲਦੇ ਆ ਰਾਜਸਥਾਨ ਨੂੰ।
ਹਾਂ, ਚੱਲ ਗਏ।
ਜਦੋਂ ਨੂੰ ਉਹ ਜ- ਪੰਜ ਚਾਰ ਮਹੀਨੇ ਲਾਵਾਂਗੇ, ਉਹਨਾਂ ਨੂੰ ਸੰਗ ਜੀ ਲੈ ਜੂ।
ਗੱਲ ਤੇਰੀ ਪੱਕੀ ਆ ਮਕੰਦ, ਗੱਲ ਤੇਰੀ ਪੱਕੀ ਆ।
ਹੈਂ? ਉਹਨਾਂ ਨੂੰ ਸੰਗ ਜੀ ਲੈ ਜੂ, ਪਿੰਡ 'ਚ ਚਿਚਰਾ ਕਰਨਗੇ ਵੀ ਰਾਤ ਇਹਨਾਂ ਨੇ ਆ ਜਾ ਉੱਤੋਂ ਬਖਤੌਰ ਨਾਲ ਲਿਹਾਜ਼ ਸੀ ਮੇਰੇ ਸਹੁਰੇ ਦੀ ਓਏ।
ਆ ਬੁੜੀ ਦੀ ਦਾੜੀ। ਹਾਂ ਹਾਂ
ਖਰ ਯਾਰ, ਐ ਮੈਂ ਕਰਿਆ ਤਾਂ ਹੈ ਨੀ ਕੁਛ ਯਾਰ।
ਹਾਂ,
ਉਹ ਗੱਲ ਪੈ ਗਈ, ਇਹ ਕੀ ਚੱਕਰ ਬਣ ਗਿਆ ਵੀ ਉਹ ਗੱਲ ਕਰਦਾ ਵੀ ਗੱਲ ਪੈ ਗਈ, ਮੈਂ ਤਾਂ ਨੇੜੇ ਹੀ ਗਿਆ ਸੀ।
ਕੀ ਮਕੰਦ? ਓਏ ਮੈਂ ਇੰਨਾ ਦਾ ਤੀਵੀਆਂ ਦਾ ਫਰਕ ਨਹੀਂ ਹੁੰਦਾ।
ਇਹ ਲਿਆਇਆ ਵੀ ਕੰਜਰ ਦਾ ਚਾਲੂ ਫਾਲੂ ਆ ਮੈਂ।
ਮੈਨੂੰ ਤਾਂ ਲੱਗਦਾ ਹੈ, ਮੈਨੂੰ ਤਾਂ ਮਾਨਸਾ ਮੂਨਸਾ ਨਹੀਂ ਹੈਗੀ ਉਹ ਜਿਹੜੀ ਉਹ ਹੈਗੀ ਆ ਮਾਨਸਾ ਦੀ ਉਹ।
ਹੈਂ? ਪਤਾ ਨੀ ਕਿੱਥੋਂ ਦੀ ਹੈ। ਨਾ ਨਾ,
ਹੋਰ ਕਿੱਥੋਂ ਦੀ? ਝਨੀਰ ਦੀ।
ਮੈਨੂੰ ਪਤਾ ਸੀ ਜੇ ਨਾ।
ਤੁਸੀਂ ਕਿਵੇਂ ਬਾਬਾ ਸਾਹ ਸਾਹ ਜੀ ਹੋ ਰਹੇ ਹੋ?
ਹਾਂ ਸ਼ਰਾ, ਕਿਵੇਂ ਓਏ?
ਹੈ ਕੁੱਟਿਆ ਕਿਸ ਨੇ?
ਨਾ ਨਾ, ਕੁੱਤਾ ਕੀ ਨੇ।
ਮੈਂ ਤਾਂ ਖੜਿਆ ਰੇਸ ਲਾਈ ਜਾਂਦਾ ਸੀ ਐ ਨੂੰ।
ਉਹ ਅਸਤਾ ਖੜ ਗਏ ਸ਼ਰਾ, ਇੱਧਰੋਂ ਆਇਆ ਖੇਤੋਂ।
ਹੂੰ, ਪਤਾ ਹੀ ਹੈ ਕਰਤੂਤ ਕਰੀ ਹੋਣੀ, ਤੁਹਾਡਾ ਪਿੰਡ ਚਰਕਾਟ ਹੀ ਹੈ।
ਕਰਤੂਤ ਅਸੀਂ ਤੂੰ ਹੀ ਮਾਰਦਾ ਆਇਆ ਭੈਣ ਦਾ।
ਆ ਪਰਲੇ ਦਾ ਸਾਹ ਨਹੀਂ ਲੱਗਦਾ।
ਚੱਲ ਓਏ, ਚੱਲ ਗਏ ਯਾਰ ਐਵੇਂ ਰੋਜ਼।
ਓਏ ਬਖਤੌਰ ਓਏ, ਭੈਣ ਦਾ ਯਾਰ ਜਵਾਕ ਜਿਹਾ ਨੂੰ ਨਾ ਪਤਾ ਲੱਗ ਜੇ, ਤੜਕੇ ਨੂੰ ਬਦਨਾਮੀ ਕਰੂ।
ਹਾਂ,
ਇਹ ਕੀ ਨਾ ਦਾ ਹੋਇਆ ਇਸ ਵੇਲੇ ਇੱਧਰੋਂ?
ਮੈਂ ਤਾਂ ਇਹ ਜਾ ਜਵਾਕ ਤਾਂ ਛੋਟੇ ਜਿਹੜੇ ਤੋਂ ਲੱਗਦਾ ਯਾਰ, ਕਿਹਦਾ ਜਵਾਕ ਹੈ?
ਐ ਐ ਕਰ, ਆਇਆ ਚੱਲੀਏ ਘਰ ਨੂੰ।
ਚੱਲ ਘਰ ਨੂੰ ਟੱਪ।
ਮੈਂ ਤਾਂ ਘੁੱਟ ਪੀਤੀ ਸੀ, ਉਹ ਵੀ ਰਹਿ ਗਈ ਓਏ।
ਉਹ ਲਵਾ ਦੇਣਾ ਥੋੜੀ ਜਿਹੀ ਹੋਰ, ਐ ਕਿ ਘੱਬ ਨਾ ਮੇਰੇ ਕੋਲ ਪਿਆ ਪਊਆ
ਹਾਂ, ਬੰਦ ਮਾਰ, ਆਇਆ ਚੱਲੀਏ।
ਪਊਆ ਪਿਆ ਮੇਰੇ।